ਆਪਣੀਆਂ ਜ਼ਮੀਨਾਂ ਸੀ ਜ਼ਿਮੀਂਦਾਰਾਂ ਦੀ, ਕਣਕ ਬੀਜੀ ਵੀ ਸੀ।
ਬਿਲਕੁਲ।
ਕਿੱਦੇ ਦੀਆਂ ਮਿੱਧੀਆਂ।
ਮਿੱਧੀਆਂ।
ਪੰਪ ਵਾਲਾ ਅੱਜ ਵੀ ਪੈਸੇ ਕਮਾਈ ਜਾਂਦਾ, ਨਾਲੇ ਪੰਪ ਵਾਲੇ ਨੂੰ ਜ਼ਮੀਨ ਨਾਲੋਂ 15-20 ਗੁਣਾ ਪੈਸੇ ਦਿੱਤੇ ਆ।
ਕਣਕ ਦਾ ਰੇਟ ਬਹੁਤ ਵੱਧ ਗਿਆ ਜੀ, ਕੋਈ ਕਹਿੰਦਾ 4000 ਨੂੰ ਹੋ ਗਈ।
ਹਰੇਕ ਚੀਜ਼ ਦੇ ਵਿੱਚ ਕਾਲਾ ਬਾਜ਼ਾਰੀ ਹੋਣ ਲੱਗ ਗਈ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਦੀ ਪੌਡਕਾਸਟ ਸੀਰੀਜ਼ ਦੇ ਵਿੱਚ ਸਾਡੇ ਨਾਲ ਨੇ ਬਾਬਾ ਅਮਰੀਕ ਸਿੰਘ ਜੀ, ਸਵਾਗਤ ਕਰ ਲੈਂਦੇ ਆ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਮਾਨ ਕੀ ਹਾਲ ਹੈ?
ਬਹੁਤ ਵਧੀਆ। ਅੱਜ ਅਸੀਂ ਗੱਲਬਾਤ ਕਰਾਂਗੇ ਜੀ ਖੇਤੀਬਾੜੀ ਤੇ। ਬਾਬਾ ਜੀ ਗੱਲ ਸ਼ੁਰੂ ਕਰੀਏ ਤਾਂ ਜਿਵੇਂ ਗੱਲਾਂ ਸੁਣਨ ਚ ਆ ਰਹੀਆਂ ਵੀ ਕਣਕ ਦਾ ਰੇਟ ਬਹੁਤ ਵੱਧ ਗਿਆ ਜੀ, ਕੋਈ ਕਹਿੰਦਾ 4000 ਨੂੰ ਹੋ ਗਈ, ਇਹ ਕੀ ਗੱਲ ਹੈ, ਸੱਚ ਹੈ ਜਾਂ ਇਹਦਾ ਕਿਸਾਨਾਂ ਨੂੰ ਫਾਇਦਾ ਹੋਊ ਜਾਂ ਨੁਕਸਾਨ ਹੋਊ, ਇਹ ਤੁਹਾਡਾ ਕੀ ਵਿਚਾਰ ਹੈ ਇਹਦੇ ਤੇ?
ਕਣਕ ਦਾ ਰੇਟ ਤਾਂ ਸੱਚ ਹੈ ਮਾਨ, ਦੇਖ 3500-3600 ਰੁਪਿਆ ਹੋ ਗਿਆ ਹਨਾ, ਆਟੇ ਦਾ ਰੇਟ 4000 ਰੁਪਿਆ ਹੋ ਗਿਆ।
ਹੋ ਗਿਆ ਸਾਰੇ ਕਿਤੇ ਹੂੰ
ਹੋ ਗਿਆ, ਹੋ ਗਿਆ, ਹੋ ਗਿਆ। ਰੇਟ ਹੋਣ ਨਾਲੋਂ ਇਹ ਹੈ ਵੀ ਕਣਕ ਹੈ ਹੀ ਨਹੀਂ।
ਹੂੰ
ਗੱਲ ਰੇਟ ਵਧਣ ਦੀ ਜਾਂ ਨਾ ਵਧਣ ਦੀ ਨਹੀਂ, ਗੱਲ ਇਹ ਹੈ ਵੀ ਭੰਡਾਰ ਹੀ ਹੈ ਨਹੀਂ ਕਣਕ ਦਾ, ਨਾ ਤਾਂ ਗੌਰਮੈਂਟ ਕੋਲੇ ਹੈ।
ਹੂੰ ਹੂੰ
ਜੇ ਪਿਛਲੇ ਸਾਲਾਂ 'ਚ ਜਦੋਂ ਰੇਟ ਵਧੇ ਸੀ ਉਦੋਂ ਗੌਰਮੈਂਟ ਨੇ ਕੀ ਕਰਿਆ, ਬਾਹਰੋਂ ਕਣਕ ਇੰਪੋਰਟ ਕਰਾ ਲਈ, ਕੁਛ ਜਿਹੜੇ ਆਪਦੇ ਭੰਡਾਰ ਸੀ ਉਹ ਖੋਲ੍ਹਤੇ, ਕੇਰਾਂ 2300-2400 ਦਾ ਰੇਟ ਹੋਇਆ, 2500 ਦਾ, ਉਦੋਂ ਬਾਅਦ ਡਾਊਨ ਹੋ ਗਿਆ ਹਨਾ।
ਹੂੰ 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 ਹੋ ਗਿਆ, ਹਾਂ, ਡਾਊਨ ਹੋ ਗਿਆ। ਹਾਂ।
ਇਸ ਵਾਰ ਕੀ ਹੈ, ਸਰਕਾਰ ਦੇ ਹੱਥ ਪੱਲੇ ਨਹੀਂ ਹੈਗਾ ਕੁਛ ਜ਼ਿਆਦੇ, ਜਿਹੜੇ ਹਿਸਾਬ ਨਾਲ ਹਾਲਾਤ ਹੈ,
ਹੂੰ ਹੂੰ ਵੀ ਕਹਿਣ ਦਾ ਮਤਲਬ ਭੰਡਾਰ ਹੈ ਨਹੀਂ, ਹੂੰ
ਭੰਡਾਰ ਹੈ ਨਹੀਂ। ਤੇ ਹਜੇ ਕਣਕ ਨੇ ਤੁਸੀਂ ਐਂ ਦੇਖੋ ਐਮਪੀ ਦੇ ਵਿੱਚ ਵੀ ਜਾਂ ਸਾਊਥ ਦੇ ਵਿੱਚ ਵੀ ਜਾ ਕੇ ਅਪ੍ਰੈਲ ਮਹੀਨੇ ਚ ਆਉਣਾ।
ਹੂੰ ਹੂੰ
ਕਿੰਨੇ ਮਹੀਨੇ ਪਏ ਆ? ਫਰਵਰੀ, ਮਾਰਚ, ਅਪ੍ਰੈਲ।
ਅਪ੍ਰੈਲ
ਅਪ੍ਰੈਲ ਦੇ ਸ਼ੁਰੂ ਚ ਉਧਰ ਆ ਜਾਂਦੀ ਹੈ ਫਸਲ, ਚਲੋ ਆਪਣੇ ਲਾਸਟ ਚ ਆ ਜਾਂਦੀ ਹੈ ਹਨਾ।
ਹਾਂ, ਲਾਸਟ ਚ ਘਰਾਂ ਚ ਆਏ।
ਹਜੇ 2 ਮਹੀਨੇ ਪੂਰਾ ਪ੍ਰੋਪਰ ਜਿਹੜਾ ਇਹਦਾ ਤੋੜਾ ਪੈਣਾ ਤੇ ਰੇਟ ਨੇ ਹੋਰ ਵੀ ਵਧਣਾ, ਜਿਹੜੀ ਸੁਭਾਵਨਾ ਹੈ।
ਹੂੰ ਹੂੰ
ਰੇਟ ਵਧਣ ਦਾ ਕਾਰਨ ਤਾਂ ਇੱਕੋ ਇੱਕ ਹੀ ਹੈ, ਜਿਵੇਂ ਕਿ ਹੁਣ ਆਪਾਂ ਵੇਖਦੇ ਹਾਂ ਵੀ ਜਿਹੜੀ ਗੌਰਮੈਂਟ ਖਰੀਦ ਕਰਦੀ ਹੈ, ਗੌਰਮੈਂਟ ਦਾ ਇੱਕ ਕੋਟਾ ਹੁੰਦਾ ਖਰੀਦ ਦਾ।
ਹੂੰ ਹੂੰ
ਪਿਛਲੇ ਸਮੇਂ 'ਚ ਜਦੋਂ ਦੀ ਖਾਸ ਕਰਕੇ ਇਹ ਸਰਕਾਰ ਬਣੀ ਹੈ, ਇਹਨਾਂ ਨੇ ਜਿਹੜੀਆਂ FDI ਦੀਆਂ ਨੀਤੀਆਂ ਸੀ, ਜਿਹੜੀਆਂ ਕਿ ਪਿਛਲੀਆਂ ਸਰਕਾਰਾਂ ਕਾਨੂੰਨ ਬਣਾ ਕੇ ਗਈਆਂ ਸੀ, ਜਾਂ ਜਿਨ੍ਹਾਂ ਨੇ ਜਿਵੇਂ ਗੈਟ ਸਮਝੌਤਾ ਹੋ ਗਿਆ, FDI ਸਮਝੌਤਾ ਹੋ ਗਿਆ, ਸਾਰੇ ਦੇਸ਼ਾਂ ਨਾਲ ਸਮਝੌਤਾ ਕਰਿਆ ਹੋਇਆ ਸੀ ਵੀ ਇੰਨੀ ਕਣਕ ਅਸੀਂ ਸੋਥੋਂ ਇੰਪੋਰਟ ਕਰਾਵਾਂਗੇ, ਇੰਨੀ ਤੁਹਾਨੂੰ ਆਹ ਚੀਜ਼ ਦੇਵਾਂਗੇ, ਉਹਦੇ ਤਹਿਤ ਇਹਨਾਂ ਨੂੰ ਲੈਣੀ ਹੀ ਪੈਂਦੀ ਹੈ।
ਹੂੰ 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 ਦੇਵਾਂਗੇ। ਓਕੇ।
ਪਿਛਲੇ ਸਮਿਆਂ 'ਚ ਪਿਛਲੇ 2 ਸਾਲਾਂ ਤੋਂ ਕੀ ਹੋਇਆ, ਯੂਕਰੇਨ ਦਾ ਯੁੱਧ ਲੱਗਣ ਕਰਕੇ ਰਸੀਆ ਨਾਲ ਕਣਕ ਦੀ ਇੰਨੀ ਜ਼ਿਆਦਾ ਸ਼ਾਰਟ ਹੋ ਗਈ ਕਿ ਕਣਕ ਕੱਲਾ ਇਹ ਨਹੀਂ ਵੀ ਹਿੰਦੁਸਤਾਨ ਦੇ ਵਿੱਚ ਹੀ ਹੈ, ਇਹ ਸਾਰੇ ਵਰਲਡ ਵਾਈਡ ਹੀ ਜਿਹੜਾ ਕਣਕ ਦੇ ਰੇਟਾਂ 'ਚ ਭਾਰੀ ਤੇਜ਼ੀ ਹੈ।
ਹੂੰ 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 ਜਿਵੇਂ ਕਹਿ ਦਿੰਦੇ ਆ ਅਗਲੀ ਜੰਗ ਇਹਨੂੰ ਅੰਨ ਨੂੰ ਲੈ ਕੇ ਹੋਊਗੀ, ਇਹ ਤਾਂ ਫਿਰ ਇਹਦਾ ਮਤਲਬ ਥੋੜ੍ਹੇ ਥੋੜ੍ਹੇ ਇਸ਼ਾਰੇ ਹੋਣ ਲੱਗ ਗਏ।
ਅੰਨ ਨੂੰ ਜੰਗ ਤਾਂ ਜਿਹੜੀ ਸਦਾ ਹੀ ਅੰਨ ਨੂੰ ਲੈ ਕੇ ਹੀ ਹੁੰਦੀ ਹੈ, ਕਿਉਂਕਿ ਉਹਦੇ ਪਿੱਛੇ ਕੋਈ ਵੀ ਮਨੋਰਥ ਹੋਵੇ।
ਹੂੰ
ਮੰਨ ਲਾ ਆਪਾਂ ਦੋ ਭਰਾ ਹੈ, ਆਪਾਂ ਜ਼ਮੀਨ ਪਿੱਛੇ ਲੜੇ ਆ, ਜ਼ਮੀਨ ਨੇ ਕੀ ਦੇਣਾ?
ਹੂੰ ਅੰਨ, ਅਨਾਜ।
ਅਨਾਜ ਦੇਣਾ। ਜੰਗ ਹਮੇਸ਼ਾ ਅਨਾਜ ਖਾਤਰ ਹੀ ਹੁੰਦੀ ਹੈ, ਪਰ ਹੁਣ ਜੰਗ ਦਾ ਰੂਪ ਬਦਲ ਗਿਆ ਅੱਗੇ ਨਾਲੋਂ ਹਨਾ।
ਹੂੰ ਹੂੰ
ਜਿਵੇਂ ਕਿਸੇ ਇੱਕ ਦੇਸ਼ ਨੂੰ ਕਮਜ਼ੋਰ ਕਰਨਾ ਹੈ, ਉਹਦੇ ਆਰਥਿਕ ਤਾਣੇ ਬਾਣੇ ਨੂੰ ਤਬਾਹ ਕਰਨਾ ਹੈ, ਜਾਂ ਉੱਥੇ ਮਹਿੰਗਾਈ ਵਧਾਉਣੀ ਹੈ।
ਹੂੰ ਹੂੰ
ਅੱਜ ਜਿਹੜੇ ਵੱਡੇ ਦੇਸ਼ ਆ ਨਾ, ਵੱਡੇ ਦੇਸ਼ਾਂ ਕੋਲੇ ਬਹੁਤ ਜ਼ਿਆਦਾ ਪਾਵਰਾਂ ਹੈ।
ਹੂੰ ਹੂੰ
ਉਹ ਕਿਸੇ ਵੀ ਦੇਸ਼ ਨੂੰ, ਜਿਵੇਂ ਹੁਣ ਅਮਰੀਕਾ ਨੇ ਪਿੱਛੇ ਜੇ ਆਪਾਂ ਦੇਖਿਆ ਕਿੰਨੇ ਦੇਸ਼ ਤਬਾਹ ਕਰਤੇ।
ਬਿਲਕੁਲ।
ਹੈ ਤੇ ਦੂਜੇ ਦੋ ਗਰੁੱਪ ਬਣੇ ਹੋਏ ਆ, ਜਿਵੇਂ ਆਮ ਹੀ ਹੁੰਦੇ ਆ ਗਰੁੱਪ, ਉਹ ਗਰੁੱਪਿਜ਼ਮ 'ਚ ਜਿਹੜੇ ਆਪਣੇ ਵਰਗੇ ਦੇਸ਼ ਆ, ਮੰਨ ਲਓ ਭਾਰਤ ਹੁਣ ਕਹਿ ਦਿੰਦੇ ਆ ਵਿਕਾਸਸ਼ੀਲ ਦੇਸ਼ ਹੈ, ਵਿਕਾਸ ਤਾਂ ਭਾਰਤ ਕਰ ਵੀ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਆਪਣੇ ਓਪਰਚੁਨਿਟੀ ਬਹੁਤ ਹੈ, ਆਬਾਦੀ ਬਹੁਤ ਹੈ।
ਹੂੰ ਹੂੰ ਬਿਲਕੁਲ। ਹੂੰ
ਪਰ ਗੱਲ ਕੀ ਹੈ, ਆਬਾਦੀ ਦੇ ਨਾਲ ਨਾਲ ਭਾਰਤ ਦੁਨੀਆ ਦੀ ਬਹੁਤ ਵੱਡੀ ਮੰਡੀ ਹੈ।
ਮੰਡੀ ਹੈ, ਬਿਲਕੁਲ।
ਉਹ ਮੰਡੀ ਦੇ ਬਾਜ਼ਾਰ ਦੇ ਵਿੱਚ ਕੰਪਨੀਆਂ ਇੰਨੀਆਂ ਉਤਰ ਆਈਆਂ ਧੜਾ ਧੜ ਵੀ ਖਾਣ ਵਾਲੀ ਚੀਜ਼, ਪਹਿਨਣ ਵਾਲੀ ਚੀਜ਼, ਹਰੇਕ ਚੀਜ਼ ਦੇ ਵਿੱਚ ਕਾਲਾ ਬਾਜ਼ਾਰੀ ਹੋਣ ਲੱਗ ਗਈ।
ਹੂੰ ਹੂੰ ਹੂੰ
ਕਾਲਾ ਬਾਜ਼ਾਰੀ ਹੋਣ ਦੇ ਨਾਲ ਨਾਲ ਹਰੇਕ ਚੀਜ਼ ਦੀ ਜਿਹੜੀ ਪੈਦਾਵਾਰ ਹੈ ਉਹ ਸੀਮਤ ਹੋ ਗਈ ਹੁਣ।
ਹੂੰ ਬਾਕੀ ਬਾਬਾ ਜੀ, ਜਿਹੜੀਆਂ ਗੱਲਾਂ ਆਪਾਂ ਸੁਣਦੇ ਆ ਵੀ ਹਰੇਕ ਹੀ ਬੰਦਾ ਜਿਹੜਾ ਮਾੜੀ ਮੋਟੀ ਨੌਲੇਜ ਰੱਖਦਾ, ਉਹ ਕਹਿੰਦਾ ਜੀ ਕਰੋੜ 8 ਕਰੋੜ ਦਾ ਕਿੱਲਾ ਹੋ ਜਾਊਗਾ, 10 ਦਾ ਹੋ ਜਾਊਗਾ ਜੀ, ਇੱਥੋਂ ਤੱਕ ਕਿ ਕੋਈ 40 50 ਦਾ ਵੀ ਕਹੀ ਜਾਂਦਾ ਵੀ ਆਉਣ ਵਾਲੇ ਸਮੇਂ 'ਚ, ਤੇ ਕਿਤੇ ਨਾ ਕਿਤੇ ਇਹ ਵੀ ਇਸ਼ਾਰਾ ਹੈ।
ਹੂੰ ਹਾਂ, ਜਿਹੜੇ ਰੇਟ ਹੈ ਹੁਣ ਮਾਨ ਦੇਖ ਤੂੰ, ਜਿਹੜੇ ਰੇਟ ਹੈ ਇਹਨੇ ਵਧਣਾ ਹੀ ਵਧਣਾ, ਕਿਉਂਕਿ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨਾ ਉਹ ਕਾਰਪੋਰੇਟ ਨੂੰ ਮੁੱਖ ਰੱਖ ਕੇ ਬਣਾਈਆਂ ਜਾਣ ਲੱਗ ਪਈਆਂ।
ਹੂੰ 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 ਬਿਲਕੁਲ।
ਤੁਸੀਂ ਇਹ ਵੇਖੋ ਹੁਣ ਕਣਕ, ਕੱਲਾ ਇੱਕ ਕਣਕ ਦਾ ਰੇਟ ਵਧਣ ਨਾਲ ਤੁਸੀਂ ਇਹ ਦੇਖੋ ਵੀ ਫਰਕ ਕਿੰਨੀ ਚੀਜ਼ ਤੇ ਪੈਣਾ ਹੈ।
ਹੂੰ ਹੂੰ
ਕਣਕ ਦਾ ਰੇਟ ਵਧਣ ਨਾਲ ਕਾਸ ਤੇ ਫਰਕ ਪੈਣਾ ਹੈ?
ਹੂੰ ਆਲੂ ਮਹਿੰਗਾ ਹੋਣਾ।
ਆਲੂ ਮਹਿੰਗਾ ਹੋਣਾ ਹੈ। ਆਲੂ ਮਹਿੰਗਾ ਹੋਣਾ ਹੈ, ਦੂਜੀਆਂ ਫਸਲਾਂ ਦੀ ਬਿਜਾਈ ਘਟਣੀ ਹੈ।
ਹੂੰ
ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ, ਅਸੀਂ ਹੁਣ ਆਪਣਾ ਗੰਨੇ ਦਾ ਕੰਮ ਕਰਕੇ ਹਨਾ, ਪਿਛਲੇ ਸਾਡੇ ਇੱਕ ਮਹੀਨੇ 'ਚ ਤਕਰੀਬਨ 3-4 ਗੇੜੇ ਯੂਪੀ ਦੇ ਲੱਗ ਗਏ।
ਹੂੰ ਹੂੰ
ਜਿਹੜੇ ਯੂਪੀ ਦੇ ਏਰੀਏ ਦੇ ਵਿੱਚ ਗੰਨਾ ਇਸ ਰੁੱਤ ਵੇਲੇ ਆਮ ਹੁੰਦਾ ਸੀ, ਆਮ ਗੰਨਾ, ਉੱਥੇ ਇਸ ਵਾਰ ਗੰਨੇ ਦਾ ਤੋੜਾ ਹੈ।
ਹੂੰ ਹੂੰ ਕਾਰਨ?
ਕਾਰਨ ਇਹ ਹੈ ਵੀ ਉੱਥੇ ਪਪੂਲਰ ਦਾ ਰੇਟ ਇੰਨਾ ਹੋ ਗਿਆ, ਕੰਪਨੀਆਂ ਜਿਹੜਾ ਯੂਪੀ ਦਾ ਤੇ ਆਪਣਾ ਆ ਗਿਆ ਪੌਂਟਾ ਸਾਹਿਬ ਵਾਲਾ ਏਰੀਆ ਉੱਤਰਾਖੰਡ ਦਾ ਤੇ ਇਧਰੋਂ ਹਰਿਆਣੇ ਦਾ ਜਮਨਾ ਨਗਰ ਜ਼ਿਲ੍ਹਾ ਆ ਗਿਆ, ਇਹਦੀ ਧਰਤੀ ਬਹੁਤ ਤਕੜੀ ਤੇ ਜਰਖੇਜ ਧਰਤੀ ਹੈ ਪੂਰੀ, ਹਨਾ।
ਹੂੰ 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 ਬਹੁਤ ਤਕੜੀ, ਬਹੁਤ ਤਕੜੀ ਜਮਨਾ ਨਗਰ।
ਉਹ ਧਰਤੀ ਦੇ ਵਿੱਚ ਜਿਹੜਾ ਹੈਗਾ ਗਾ ਵੀ ਗੰਨੇ ਦੀ ਇੱਕ ਨੰਬਰ ਫਸਲ ਹੁੰਦੀ ਰਹੀ ਹੈ, ਹਨਾ।
ਹੂੰ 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 ਹੂੰ
ਇੱਕ ਨੰਬਰ ਫਸਲ ਹੋਣ ਕਾਰਨ ਉਹਦੀ ਉੱਥੇ ਗੰਨਾ ਆਮ ਗੰਨੇ ਦਾ ਜੇ ਕਹੀਏ ਉਹਨੂੰ ਗੜ੍ਹ ਸੀ, ਪਰ ਉੱਥੇ ਪ੍ਰਾਈਵੇਟ ਫੈਕਟਰੀਆਂ ਲੱਗ ਗਈਆਂ, ਘੱਟੋ ਘੱਟ 2-3 ਹਜ਼ਾਰ ਫੈਕਟਰੀ ਇਕੱਲੇ ਜਮਨਾ ਨਗਰ ਦੇ ਵਿੱਚ ਲੱਗ ਗਈ ਉਹਦੀ, ਜਿਹੜੀ ਆ ਪਲਾਈ ਪਲੂਈ ਬਣਾਉਣ ਵਾਲੀ।
ਗੜ੍ਹ ਸੀ। ਹੂੰ ਹੂੰ
ਉਹ ਪਲਾਈ ਪਲੂਈ ਫੈਕਟਰੀ ਦਾ ਕੀ ਹੋਇਆ, ਉਹਦੇ ਕਾਰਨ ਉੱਥੇ ਲੱਕੜ ਦਾ ਰੇਟ ਵੱਧ ਗਿਆ।
ਲੱਕੜ ਦਾ ਰੇਟ, ਪਾਪੂਲਰ ਦਾ ਰੇਟ ਵੱਧ ਗਿਆ।
ਪਾਪੂਲਰ ਉੱਥੇ ਐਤਕੀ 800 ਰੁਪਏ ਕੁਆਂਟਲ ਵਿਕੀ ਜਾਂਦਾ ਜੀ।
ਹੂੰ
ਪਾਪੂਲਰ ਦੀਆਂ ਇਹੋ ਜਿਹੀਆਂ ਨਸਲਾਂ ਆ ਗਈਆਂ, 3 ਸਾਲਾਂ ਦੇ ਵਿੱਚ ਪਾਪੂਲਰ ਵੱਢਣ ਵਾਲਾ ਹੋ ਜਾਂਦਾ।
ਹੂੰ ਚੰਗੇ ਪੈਸੇ ਦਿੰਦਾ ਕਿੱਲੇ ਦੇ।
ਚੰਗੇ, ਮੈਂ ਕਹਿੰਦਾ 4-4 5-5 ਲੱਖ ਰੁਪਈਆ ਕਿੱਲੇ ਦਾ ਹੁੰਦਾ।
ਮੈਂ ਵੀ ਇਹੀ ਸੁਣਿਆ 5-5 ਲੱਖ ਦਾ ਹੋ ਜਾਂਦਾ।
ਹਾਂ,
ਇੱਕ ਬਾਬਾ ਜੀ ਹੋਰ ਗੱਲ ਦੱਸੋ ਕਣਕ ਨਾਲ ਰਿਲੇਟਡ, ਮੰਨ ਲਓ ਤੁਹਾਡੇ ਪਿੰਡਾਂ ਵਿੱਚ ਵੀ ਕੰਪਨੀਆਂ ਕੰਟਰੈਕਟ ਕਰਕੇ ਕਣਕ ਬਿਜਾਉਂਦੀਆਂ ਨੇ, ਉਹ ਕਣਕ ਆਮ ਰੇਟ ਨਾਲੋਂ ਮਹਿੰਗਾ ਹੁੰਦਾ ਸੀ ਪਹਿਲੇ ਸਾਲ, ਐਤਕੀ ਉਹ ਕਿੱਥੇ ਵੇਚਦੇ, ਕੀ ਸਿਸਟਮ ਹੈ?
ਹਜੇ ਆਪਣੇ ਕੰਪਨੀਆਂ ਤਾਂ ਨਹੀਂ ਸਿੱਧੇ ਰੂਪ ਚ ਮਾਨ ਆਈਆਂ, ਜਿਵੇਂ ਆਪਣੇ ਏਰੀਏ 'ਚ ਕਹਿ ਲਈਏ ਜਾਂ ਮੈਨੂੰ ਮੇਰੇ ਪਿੰਡ 'ਚ ਕਹਿ ਲਈਏ।
ਹੂੰ ਹੂੰ
ਪਰ ਗੱਲ ਕੀ ਹੋਣ ਲੱਗ ਗਈ, ਮੇਰੇ ਪਿੰਡ ਦੇ ਵਿੱਚ ਐਤਕੀ ਘੱਟੋ ਘੱਟ ਨਾ ਵਾਲਾ 500-700 ਕਿੱਲਾ ਜ਼ਮੀਨ ਦਾ ਬੀ ਵਾਲਿਆਂ ਦਾ ਬਜਾਇਆ ਵਾ।
ਉਹੀ ਕਹਿੰਦਾ ਮੈਂ, ਉਹੀ ਬੀਜ ਦੀਆਂ ਕੰਪਨੀਆਂ, ਬੀਜ ਦੀਆਂ ਕੰਪਨੀਆਂ।
ਉਹ ਤੈਨੂੰ ਮੈਂ ਦੱਸਦਾ, ਉਹ ਲੁਕਵੇਂ ਰੂਪ 'ਚ ਹੈ।
ਹਾਂ।
ਮੰਨ ਲਾ ਹੁਣ ਬੀ ਵਾਲਿਆਂ ਨੇ 500 ਕਿੱਲਾ ਮੇਰੇ ਪਿੰਡ ਬਜਾਤਾ, ਕਿਸੇ ਹੋਰ ਪਿੰਡਾਂ 'ਚ 2-200 ਕਿੱਲੇ ਹੀ ਲਾ ਲਾ ਤੂੰ, ਨੇੜੇ ਨੇੜੇ ਦੇ 50 ਪਿੰਡਾਂ 'ਚ ਬਜਾਤਾ, ਰਾਮਪੁਰੇ ਨੂੰ 50 ਪਿੰਡ ਲੱਗਦੇ ਆ, ਕਿੰਨਾ ਰਕਬਾ ਹੋ ਗਿਆ?
ਹੂੰ ਹੂੰ ਬਜਾਤਾ। ਹੂੰ ਹੂੰ
ਘੱਟੋ ਘੱਟ ਨਾ ਵਾਲਾ 10-12 ਹਜ਼ਾਰ ਏਕੜ ਹੋ ਗਿਆ ਨਾ।
ਹੂੰ
10-12 ਹਜ਼ਾਰ ਏਕੜ ਦੀ ਕਣਕ ਉਹਨਾਂ ਨੇ ਤੈਨੂੰ 50 ਰੁਪਏ 100 ਰੁਪਈਆ ਵੱਧ ਦੇ ਕੇ ਆਪਦੇ ਗੋਦਾਮ 'ਚ ਲਹਾ ਲੈਣੀ ਹੈ।
ਹੂੰ
ਉਦੋਂ ਬਾਅਦ ਕੀ ਉਹਦਾ ਪ੍ਰੂਫ ਹੈ ਵੀ ਉਹ ਬੀ ਖਾਤਰ ਰੱਖਦੇ ਆ ਜਾਂ ਕਿਸੇ ਪ੍ਰਾਈਵੇਟ ਸੈਕਟਰ ਨੂੰ ਦਿੰਦੇ ਆ?
ਹੋ ਸਕਦਾ ਜਿਹੜੀ ਸੌਖੇ ਲੋਕ ਖਾਂਦੇ ਆ, ਐਮਪੀ ਵਾਲੀ ਕਹਿ ਕੇ ਲੈਂਦੇ ਆ, ਉਹ ਹੋਵੇ।
ਬਾਈ ਜੀ ਕੁਛ ਮਰਜ਼ੀ ਬਣਾ ਲਓ ਤੁਸੀਂ ਉਹਦਾ, ਕੁਛ ਮਰਜ਼ੀ ਉਹਨੂੰ ਕਹਿ ਦਿਓ।
ਹੂੰ
ਕੋਈ ਤੁਹਾਡਾ ਪਹਿਲੀ ਗੱਲ ਤਾਂ ਇਹ ਹੈ, ਉਹ ਜਿਹੜੀਆਂ ਕੰਪਨੀਆਂ ਉਹ ਕੱਲਾ 100 ਰੁਪਏ ਕਣਕ ਵੱਧ ਲੈ ਕੇ ਉਸ ਮੁਨਾਫੇ ਤੇ ਨਹੀਂ ਖੜਦੇ ਉਹ ਬੰਦੇ।
ਹੂੰ ਹੂੰ ਹੂੰ
ਉਹ ਗੌਰਮੈਂਟ ਦੀ ਚੋਰੀ, ਜ਼ਿਮੀਦਾਰ ਦੀ ਚੋਰੀ, ਫਿਰ ਸਰਕਾਰ ਨੂੰ ਘਾਟਾ, ਮੰਡੀ ਬੋਰਡ ਨੂੰ ਘਾਟਾ।
ਹੂੰ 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 ਹੂੰ
2 ਨੰਬਰ ਦੇ ਵਿੱਚ ਜਿਹੜਾ ਬੰਦਾ ਅੱਜ ਅਨਾਜ ਲੈ ਰਿਹਾ, ਕੀ ਸ਼ੋਰ ਆ ਵੀ ਕੱਲ ਨੂੰ ਉਹ ਕਾਲਾ ਬਾਜ਼ਾਰੀ ਨਹੀਂ ਕਰੂਗਾ ਜਾਂ ਸਟਾਕ ਨਹੀਂ ਇਕੱਠਾ ਕਰੂਗਾ?
ਹੂੰ ਕਰੂਗਾ, ਕਰੂਗਾ, ਉਹ ਤਾਂ ਮਾਰਕੀਟ ਹਿਲਿਆ ਹਿਲਿਆ ਕੇ ਰੱਖ ਦੂ।
ਕਿੰਨੀਆਂ ਬੀਜ ਕੰਪਨੀਆਂ, ਕਿੰਨੀਆਂ ਕਿੰਨੀਆਂ ਬੀਜ ਕੰਪਨੀਆਂ ਤੇ ਉਹ ਕਿੰਨਾ ਕਿੰਨਾ ਭੰਡਾਰ ਸਟੋਰੇਜ ਕਰੀ ਜਾਂਦੀਆਂ ਨੇ।
ਹੂੰ ਉਹ ਤਾਂ
ਕੱਲੇ ਕੱਲੇ ਆਪਣੇ ਰਾਮਪੁਰਾ ਮੌੜ ਏਰੀਏ ਦੇ ਵਿੱਚ ਘੱਟੋ ਘੱਟ ਨਾ ਵਾਲੀਆਂ 20 ਤੋਂ 25 ਫਰਮਾਂ ਇਹੋ ਜਿਹੀਆਂ ਜਿਹੜੀਆਂ ਬੀਜ ਦਾ ਕੰਮ ਕਰਦੀਆਂ।
ਫਿਰ ਉਹ ਤਾਂ ਮਾਰਕੀਟ ਨੂੰ ਹਿਲਿਆ ਕੇ ਰੱਖ ਦੇਣਗੇ ਜੇ ਉਹਨਾਂ ਨੇ ਆਪਦਾ ਭੰਡਾਰ ਭਰ ਲਏ।
ਬਾਈ ਜੀ ਮਾਰਕੀਟ, ਤੁਸੀਂ ਮੇਰੀ ਗੱਲ ਸੁਣੋ ਯਾਰ, ਤੁਸੀਂ ਪਿੰਡਾਂ ਦੇ ਵਿੱਚ ਐਤਕੀ ਸਾਡੇ ਤਾਂ ਪਿਛਲੇ ਕਈ ਸਾਲਾਂ ਦੀ ਹੈ, ਆਮ ਪਿੰਡਾਂ ਤੱਕ ਜਿਹੜੇ ਸ਼ਹਿਰ ਤੋਂ ਦੂਰ ਪੈਂਦੇ ਆ ਉਹਨਾਂ ਪਿੰਡਾਂ ਤੱਕ ਵੀ ਐਤਕੀ ਬੀ ਕੰਪਨੀਆਂ ਵਾਲਿਆਂ ਨੇ ਜਿਹੜਾ ਉਹ ਕਰਿਆ ਆ ਕੇ ਵੀ ਤੁਸੀਂ ਸਾਥੋਂ ਸਾਡਾ ਬੀ ਬੀਜੋ, ਅਸੀਂ ਤੁਹਾਨੂੰ ਇੱਥੋਂ ਤੱਕ ਵੀ ਉਹ ਤਾਂ ਮਾਨਾ ਕਹਿੰਦੇ ਆ ਵੀ ਮੰਨ ਲਾ ਜੇ ਕੋਈ ਸਵਾਲ ਜਵਾਬ ਕਰਤਾ, ਕਹਿਤਾ ਵੀ ਮੇਰੀ ਤਾਂ ਜੀ 60 ਮਣ ਕਣਕ ਹੋਊਗੀ, ਉਹਨਾਂ ਨੇ ਤੇਰੇ ਨਾਲ ਕੀ ਕਰਨਾ, ਤੂੰ ਸਾਡਾ ਬੀ ਬੀਜ, 60 ਮਣ ਕਣਕ ਦੇ ਤੈਨੂੰ ਪੈਸੇ ਦੇਵਾਂਗੇ, ਜੇ ਵੱਧ ਹੋ ਗਈ ਤੇਰੀ,
ਹੂੰ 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 ਕਰਦੇ ਕਰਦੇ ਕਰਦੇ
ਬੀ ਸਾਡਾ। ਉਹ ਕਰਦੇ ਵੀ ਐ, ਬਹੁਤ ਥਾਈਂ ਉਹ ਐਗਰੀਮੈਂਟ ਕਰ ਲੈਂਦੇ ਆ ਵੀ ਅਸੀਂ 20 ਕੁਆਂਟਲ ਕਣਕ ਦੇ ਪੈਸੇ ਅਸੀਂ ਦੇਵਾਂਗੇ, ਹੋਵੇ ਨਾ ਹੋਵੇ, ਬੀ ਬਣਾ ਕੇ ਵੇਚਣਾ ਹੈ।
ਕਹਿੰਦੇ ਉਹ ਇਹ ਹੈ ਵੀ ਅਸੀਂ ਬੀ ਬਣਾ ਕੇ ਵੇਚਦੇ, ਪਰ ਨਹੀਂ।
ਪਰ ਯਾਰ ਮੇਰੇ ਹਿਸਾਬ ਨਾਲ ਵੀ ਇੰਨੀਆਂ ਫਰਮਾਂ ਕੱਲੇ ਆਪਣੇ ਛੋਟੇ ਜਿਹੇ ਏਰੀਏ 'ਚ, ਰਾਮਪੁਰਾ ਤੇ ਮੌੜ 'ਚ ਹੈਗੀਆਂ, ਬੀ ਵਾਲੀਆਂ ਵੀ ਐ, ਆਪਾਂ ਨਹੀਂ ਕਹਿੰਦੇ ਵੀ ਉਹ ਬੀ ਨਹੀਂ ਦਿੰਦੇ, ਬੀ ਦਿੰਦੇ ਵੀ ਐ, ਪਰ ਬੀ ਦੇ ਆੜ ਦੇ ਵਿੱਚ ਵਿੱਚ ਜਿਹੜੀਆਂ ਫਰਮਾਂ ਉਹ ਕੀ ਬਣਾ ਰਹੀਆਂ, ਹੋਰ ਕਹੇ ਜਿਹਾ ਸਿਸਟਮ ਖੜਾ ਹੋ ਰਿਹਾ ਹੈ।
ਹੂੰ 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 ਸਾਰੀਆਂ ਨਿੱਕੋ ਜਿਹੇ ਵਿੱਚ ਉਹਦੀ ਆੜ ਚ ਹੋਵੇ।
ਹਾਂ
ਇੱਕ ਬਾਬਾ ਆਰਗੈਨਿਕ ਦੀ ਗੱਲ ਕਰਦੇ ਸੀ, ਬਹੁਤ ਬੰਦੇ ਕਹਿੰਦੇ ਜੀ ਮੇਰਾ ਆਰਗੈਨਿਕ ਹੈ, ਮੇਰਾ ਆਰਗੈਨਿਕ ਹੈ। ਇਹਦੀ ਆੜ ਚ ਵੀ ਤੁਹਾਨੂੰ ਲੱਗਦਾ ਕਿ ਸੱਚੀ ਮੁੱਚੀ ਆਰਗੈਨਿਕ ਵੱਲ ਲੋਕ ਹੋ ਗਏ ਆ, ਪੈਦਾ ਕਰਨ ਲੱਗ ਗਏ ਆ, ਜੋ ਵੀ ਆ?
ਯਾਰ ਮੇਰੀ ਨਿਗਾਹ ਦੇ ਵਿੱਚ ਤਾਂ ਨਾ ਪੰਜਾਬ 'ਚ ਜੇ ਤੁਸੀਂ ਪੁੱਛੋ, ਕਈ ਬੰਦੇ ਹੁਣ ਇਸ ਗੱਲ ਦਾ ਆਪਣਾ ਮੰਨਣਗੇ ਵੀ ਹਨਾ, ਇੱਕੋ ਹੀ ਬੰਦਾ ਹੈ ਪੰਜਾਬ 'ਚ ਜੇ ਕੋਈ ਸਹੀ ਆਰਗੈਨਿਕ ਦੇ ਕਨਸੈਪਟ ਨੂੰ ਜਾਂ ਕੁਦਰਤੀ ਖੇਤੀ ਦੇ ਕਨਸੈਪਟ ਨੂੰ ਲੈ ਕੇ ਅੱਗੇ ਵਧ ਰਿਹਾ, ਉਹ ਹੈ ਕਮਲਜੀਤ ਸਿੰਘ ਹੇਅਰ, ਰੱਤੇ ਵਾਲਾ ਸੋਹਣਗੜ੍ਹ ਉਹਦਾ ਫਾਰਮ ਹੈ, ਵਕੀਲ ਸੀ ਪੇਸ਼ੇ ਤੋਂ।
ਹੂੰ ਹੂੰ ਬੁਰਾ ਬੁਰਾ ਮਨਾਉਣਗੇ। ਹਾਂ। ਹੂੰ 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 ਵਕੀਲ ਹੈ ਹਨਾ ਪੇਸ਼ੇ ਤੋਂ। ਹੂੰ
ਮੇਰੇ ਨਾਲ ਉਹਦੀ ਇੰਨੀ ਛੋਟੇ ਭਾਈਆਂ ਵਾਂਗੂ ਮਿੱਤਰਤਾ ਹਨਾ, ਤੇ ਕਹਿਣ ਦਾ ਮਤਲਬ ਜੇ ਤੁਸੀਂ ਉਹਦੇ ਖੇਤ 'ਚ ਜਾਓਗੇ, ਤੁਹਾਨੂੰ ਉਹ ਮਹਿਸੂਸ ਹੋਊਗਾ ਜਿਵੇਂ ਆਪਣੇ ਅੱਜ ਤੋਂ 20 ਕੁ ਸਾਲ ਪਹਿਲਾਂ ਨਰਮਿਆਂ ਵੇਲੇ ਖੇਤਾਂ 'ਚ ਦਰਖਤ ਹੁੰਦੇ ਸੀ, ਵੀ ਵੱਟ ਤੇ ਚਾਰ ਟਾਹਲੀਆਂ ਖੜੀਆਂ, ਇੱਧਰ ਕੋਠੇ ਕੋਲੇ ਤੂਤ ਖੜੇ ਆ, ਇੱਧਰ ਡੇਕਾਂ ਖੜੀਆਂ ਪਹੀ ਦੇ ਨਾਲ ਨਾਲ, ਹਨਾ।
ਹੂੰ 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 ਖੜੇ ਆ। ਹੂੰ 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 ਹੂੰ
ਤੇ ਆਰਗੈਨਿਕ ਨੂੰ ਤੁਸੀਂ ਇਕੱਲਾ ਜ਼ਮੀਨ ਨੂੰ, ਇੱਕ ਜ਼ਮੀਨ ਦੇ ਟੋਟੇ ਨੂੰ ਕੱਲੀ ਖਾਦ ਨਾ ਪਾ ਕੇ ਆਰਗੈਨਿਕ ਕਰਨਾ, ਉਹ ਆਰਗੈਨਿਕ ਨਹੀਂ ਹੈਗਾ।
ਹੂੰ ਅੱਛਾ, ਹੋਰ ਕਿਵੇਂ ਆ?
ਆਰਗੈਨਿਕ ਖੇਤੀ ਜਾਂ ਕੁਦਰਤੀ ਖੇਤੀ ਇੱਕ ਫਲਸਫਾ ਹੈ,
ਹੂੰ
ਇੱਕ ਜੀਵਨ ਜਾਂਚ ਹੈ।
ਹੂੰ
ਉਹ ਬੰਦਾ ਜੇ ਜੀਵਨ ਜਾਂਚ ਦੇ ਵਿੱਚ ਉਹਨੂੰ ਧਾਰੂਗਾ, ਉਹ ਫੇਰ ਹੀ ਆਰਗੈਨਿਕ ਖੇਤੀ ਬੰਨੀ ਵਧੂਗਾ।
ਅੱਛਾ।
ਮੈਂ ਆਪ, ਅਸੀਂ ਦੋ ਭਾਈ ਸੀ, ਮੈਂ ਆਪ 10 ਸਾਲਾਂ ਤੋਂ 2 ਕਿੱਲੇ ਕਰਦਾ ਆ।
ਹੂੰ ਹੂੰ
ਮੈਨੂੰ ਸਾਡੇ ਘਰ ਦੇ 2 ਸਾਲ ਐਂ ਕਹਿੰਦੇ ਰਹੇ ਆ ਤਾਂ ਆਪਾਂ ਜ਼ਮੀਨ ਬਿਨਾਂ ਪੈਸਿਆਂ ਤੋਂ ਕਿਸੇ ਨੂੰ ਬਾਏ ਕਰਤੀ, 2 ਕਿੱਲੇ।
ਬੈ ਕਰਤੀ ਜਾਂ ਗਹਿਣੇ ਕਰਤੀ। ਹਾਂ,
ਚਲੋ ਅਸੀਂ ਅੱਡ ਹੋ ਗਏ, ਇੱਕ ਉੱਥੇ ਮਕਾਨ ਪਾ ਲਿਆ, 1 ਕਿੱਲਾ ਮੇਰੇ ਕੋਲੇ ਹੋਣਾ।
ਕਾਰਨ ਵੀ ਫਸਲ ਨਹੀਂ ਸੀ, ਫਸਲ ਨਹੀਂ ਸੀ ਹੋ ਰਹੀ। ਹੂੰ
ਫਸਲ ਉੱਥੇ ਬਾਈ ਜਿਹੜੀ ਹੁੰਦੀ ਆ, ਮੰਨ ਲਓ ਉਹਦੀ ਪੈਦਾਵਾਰ ਦੂਜੀ ਨਾਲੋਂ
ਹੂੰ ਅੱਧੀ।
50% ਤਾਂ ਹੋਣਗੀ ਹੈ।
ਹੂੰ
ਦੂਜੀ ਗੱਲ ਇਹ ਆ ਬਾਈ ਜੀ, ਜਿਹੜਾ ਉੱਥੋਂ ਤੁਹਾਡੀ ਪੈਦਾ ਹੋਇਆ ਵਾ ਪਾਲਕ ਧਨੀਆ ਨਾ, ਜਾਂ ਗਾਜਰਾਂ ਜਾਂ ਕੋਈ ਚੀਜ਼ ਹੋਰ ਹੈ, ਜੇ ਤੁਸੀਂ ਮੂਲੋਂ ਮਿੱਤਰਤਾ ਹੈ ਤੁਹਾਡੀ, ਤੁਹਾਡਾ ਭਰਾਵਾਂ ਵਾਲਾ ਪਿਆਰ ਹੈ, ਕਿਸੇ ਨੂੰ ਤੁਸੀਂ ਰੁੱਗ ਭਾਵਾਂ ਦੇ ਦਿਓ, ਨਹੀਂ ਉੱਥੋਂ ਦੇਣ ਦਾ ਹੌਸਲਾ ਨਹੀਂ ਪੈਂਦਾ ਤੁਹਾਡਾ।
ਹੂੰ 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 ਅੱਛਾ।
ਹਾਂ, ਕਿਉਂਕਿ ਆਰਗੈਨਿਕ ਤੇ ਤੁਹਾਡਾ ਜਿਹੜਾ ਐਫਰਟ ਆ ਉਹ ਦੁੱਗਣਾ ਲੱਗਣਾ, ਇਨਕਮ ਤੁਹਾਨੂੰ ਅੱਧੀ ਹੋਣੀ ਹੈ।
ਹੂੰ ਹੂੰ ਅੱਧੀ ਰਹਿ ਜਾਣੀ। ਹਾਂ।
ਚਲੋ ਬਹੁਤ ਭਰਾ ਹੁਣ ਵੇਚੀ ਵੀ ਜਾਂਦੇ ਆ, ਆਪਣੇ ਐਮਪੀ ਵਾਲੀ ਕਣਕ ਕਿੰਨੀ ਵਿਕਦੀ ਹੈ ਸ਼ਹਿਰਾਂ ਦੇ ਵਿੱਚ ਲਾ ਲਓ, ਇੱਥੇ ਬਠਿੰਡਾ ਲਾ ਲਓ, ਬਠਿੰਡੇ ਦੇ ਵਿੱਚ 2 ਚੱਕੀਆਂ ਇਹੋ ਜਿਹੀਆਂ ਜਿਨ੍ਹਾਂ ਤੇ ਐਮਪੀ ਦੀ ਕਣਕ ਪੂਰੀ ਨਹੀਂ ਆਉਂਦੀ।
ਹੂੰ ਹੂੰ ਸੇਠ ਲੋਕ ਮੈਨੂੰ ਲੱਗਦਾ ਤਕਰੀਬਨ ਸਾਰੇ ਹੀ ਖਾਂਦੇ ਹੋਣਗੇ, ਜਿਹੜੇ ਮਾੜੇ ਸੌਖੇ ਆ।
ਤੇ ਬਾਈ ਜੀ ਐਮਪੀ ਵਾਲੀ ਕਣਕ ਦਾ ਕਿਹੜਾ ਸਰਟੀਫਿਕੇਟ ਹੈ ਵੀ ਉੱਥੇ ਖਾਦ ਨਹੀਂ ਪੈਂਦੀ? ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਪਹਿਲਾਂ ਵੀ ਆਪਾਂ ਕਦੇ ਗੱਲ ਕਰੀ ਹੋਊ ਇਹ।
ਹੂੰ ਹੂੰ
ਮੈਂ ਪਿਛਲੇ ਸਾਲ ਯੂਨੀਵਰਸਿਟੀ 'ਚ ਇੱਕ ਟ੍ਰੇਨਿੰਗ ਲੱਗਦੀ ਹੈ ਯੂਨੀਵਰਸਿਟੀ ਦੀ ਇੱਕ ਸਾਲ ਦੀ, ਉਹ ਟ੍ਰੇਨਿੰਗ ਕਰਕੇ ਆਇਆ ਮੈਂ।
ਹੂੰ ਹੂੰ
ਉਹਦਾ ਇੱਕ ਲਾਇਸੈਂਸ ਬਣਦਾ ਹੈ ਪੈਸਟੀਸਾਈਡ ਵਾਸਤੇ ਤੇ ਫਰਟੀਲਾਈਜ਼ਰ ਵਾਸਤੇ ਤੇ ਸੀਡ ਵਾਸਤੇ।
ਹੂੰ ਹੂੰ
ਉੱਥੇ ਜਾ ਕੇ ਸਾਨੂੰ ਇਹ ਪਤਾ ਲੱਗਿਆ ਵੀ ਸਭ ਤੋਂ ਵੱਧ ਜਿਹੜੀ ਸਪਰੇਅ ਆ ਉਹ ਸੇਬ ਤੇ ਹੁੰਦੀ ਆ।
ਹੂੰ ਹੂੰ
ਤੇ ਸਾਡੇ ਡਾਕਟਰ ਕਹੀ ਜਾਂਦੇ ਆ ਤੁਸੀਂ ਸਿਓ ਖਾਓ ਤੁਹਾਡਾ ਖੂਨ ਵਧੂ।
ਮੈਂ
18 ਸਪਰੇਹਾਂ ਹੁੰਦੀਆਂ ਜੀ ਸੇਬ ਤੇ।
ਇੱਕ ਦਿਨ ਕਿਸੇ ਦੀ ਵੀਡੀਓ ਸੁਣ ਰਿਹਾ ਸੀ, ਉਹ ਕਹਿੰਦਾ ਜੀ ਸਭ ਤੋਂ ਜਿਹੜਾ ਚੰਗਾ ਫਲ ਹੈ ਅਮਰੂਦ ਹੈ।
ਹਾਂ ਹਾਂ, ਦੇਸੀ ਫਲ ਹੈ ਆਪਣਾ।
ਅਮਰੂਦ ਬਹੁਤ ਇਹਦੇ ਚ ਤੱਤ ਆ, ਬਹੁਤ ਵਿਟਾਮਿਨ ਹੈ। ਇਹ ਕਹਿੰਦਾ ਕਿਉਂ ਨਹੀਂ ਉੱਥੇ ਪਹੁੰਚ ਸਕਿਆ ਵੀ ਇਹ ਆਪਣੇ ਆਮ ਲੋਕਾਂ ਦੇ ਹੱਥਾਂ 'ਚ ਹੈ ਤੇ ਉਹ ਸੇਬ ਵੱਡੇ ਲੋਕਾਂ ਦੇ ਹੱਥਾਂ 'ਚ ਹੈ, ਤਾਂ ਕਰਕੇ ਉਹਨੂੰ ਰਾਜਾ ਬਣਾਇਆ ਗਿਆ।
ਆ ਬੈ ਵੱਡਿਆਂ ਦੇ ਹੱਥਾਂ 'ਚ ਹੈ। ਹਾਂ, ਸੇਬ ਦੇ ਵੀ ਮੋਨੋਪੋਲੀ ਹੋ ਗਈ, ਉਹਦੇ ਤੇ ਮੋਨੋਪੋਲੀ ਹੋ ਕੇ ਹੋ ਰਿਹਾ ਕੰਮ।
ਹੂੰ ਹੂੰ
ਗੱਲ ਹੁਣ ਆਪਾਂ ਕਣਕ ਬੰਨੀ ਹੀ ਕਰਦੇ ਆ। ਕਣਕ ਦੇ ਆਉਣ, ਕੱਲੇ ਕਣਕ ਵਧਣ ਨਾਲ ਮਾਨ ਇਹ ਨਹੀਂ ਹੋਣਾ। ਗਾਹਾਂ ਨੂੰ ਤੂੰ ਇਹ ਦੇਖੀ ਕਣਕ ਦਾ ਰੇਟ ਤੇਜ਼ ਆ ਨਾ, ਅਗਲੇ ਸਾਲ ਜਿਹੜਾ ਰਕਬਾ, ਪਹਿਲੀ ਗੱਲ ਤਾਂ ਐਤਕੀ ਆਲੂਆਂ ਦਾ ਤੇ ਹੋਰ ਰਕਬਾ ਕਿੰਨਾ ਘਟ ਗਿਆ, ਤੇਲ ਬੀਜਾਂ ਦਾ ਰਕਬਾ।
ਹੂੰ ਬਹੁਤ।
ਆਉਣ ਵਾਲੇ ਸਾਲਾਂ 'ਚ ਜਦੋਂ ਕਣਕ ਦਾ ਰੇਟ, ਜੇ ਮੇਰੀ ਚੀਜ਼ ਮੰਨ ਲਾ ਮੇਰੀ ਚੀਜ਼ ਕੋਈ 1 ਲੱਖ ਦੀ ਇੱਕ ਕਿੱਲੇ 'ਚੋਂ ਹੁੰਦੀ ਹੈ, ਦੂਜੀ ਚੀਜ਼ ਮੈਨੂੰ ਓਨੇ ਹੀ ਉਦੋਂ ਦੁੱਗਣਾ ਐਫਰਟ ਕਰਕੇ 1.25 ਲੱਖ ਦੀ ਹੁੰਦੀ ਹੈ।
ਹੂੰ ਹੂੰ
ਆਉਣ ਵਾਲੇ ਟਾਈਮ 'ਚ ਜੇ ਮੈਨੂੰ ਇਹ ਉਮੀਦ ਹੋ ਗਈ ਵੀ ਭਾਈ ਮੇਰੀ ਚੀਜ਼ ਤਾਂ ਇਦੋਂ ਦੁੱਗਣਿਆਂ ਦੀ ਹੋ ਜੂ, ਤੇ ਮੈਂ ਉਹੀ ਬੀਜੂ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹ ਤਾਂ ਸ਼ੋਰ ਹੀ ਹੈ ਗੱਲ, ਹਨਾ? ਤੇ ਐਤਕੀ ਤੁਸੀਂ ਇਹ ਵੇਖ ਲਿਓ ਮੰਡੀਆਂ ਦੇ ਵਿੱਚ ਬਾਈ ਜੀ 50% ਕਣਕ ਵੀ ਨਹੀਂ ਆਉਣੀ।
ਹੂੰ ਅੱਛਾ, ਵੀ ਜਮਾ ਕਰ ਲੈਣਗੇ
ਇਹ ਤਾਂ ਹਜੇ ਲੋਕਾਂ ਨੇ ਜਮਾ ਬਾਈ ਜ਼ਿਮੀਂਦਾਰ ਵੀ ਕਰੂਗਾ ਜਿਹਦੇ ਕੋਲ ਗੁੰਜਾਇਸ਼ ਹੈ, ਪਰ ਜ਼ਿਮੀਂਦਾਰ 2-4% ਹੀ ਹੈ ਗੁੰਜਾਇਸ਼ ਵਾਲੇ।
ਜਿਹਦੇ ਕੋਲ ਸਰਦਾ। ਹੂੰ
ਪ੍ਰਾਈਵੇਟ ਸੈਕਟਰ, ਪ੍ਰਾਈਵੇਟ ਕੰਪਨੀਆਂ, ਤੁਸੀਂ ਜਿਹੜੇ ਹੁਣ ਸੈਲੋ ਬਣੇ ਹੋਏ ਆ, ਉਹ ਸੈਲੋਆਂ ਦੇ ਵਿੱਚ ਐਤਕੀ ਕਿੰਨੀ ਕਣਕ ਲੱਗੀ ਹੈ?
ਹੂੰ ਹੂੰ ਬਹੁਤ।
ਇੱਕ ਪਾਸੇ ਯਾਰ ਬੰਦੇ ਤੁਹਾਡੀ ਖਾਤਰ ਜਾਨ ਤਲੀ ਤੇ ਧਰ ਕੇ ਬੈਠੇ ਆ ਉੱਥੇ ਡੱਲੇਵਾਲ ਵਰਗੇ, 6-6 ਮਹੀਨੇ ਹੋ ਗਏ ਕਿਵੇਂ ਬੈਠੇ ਭੁੱਖੇ ਤਿਹਾਏ ਲੋਕ, ਉਹਨੂੰ 1.5-2 ਮਹੀਨੇ ਆਪ ਨੂੰ ਹੋ ਗਏ ਅੰਨ ਪਾਣੀ ਛੱਡੇ ਨੂੰ ਵਿਚਾਰੇ ਨੂੰ।
ਹੂੰ ਹੂੰ
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਅਸੀਂ ਕਿਸਾਨ ਹਿਤੈਸ਼ੀ ਆ, ਇੱਕ ਪਾਸੇ ਤੁਸੀਂ 100 ਰੁਪਏ ਕਿਲੋ ਮਗਰ ਯਾਰ ਅਗਲੇ ਦੇ ਘਰੇ ਚੀਜ਼ ਸਿੱਟਣ ਜਾਂਦੇ ਹੋ, 100 ਰੁਪਏ ਕੁਆਂਟਲ ਮਗਰ ਰੇਟ।
ਜਿਹੜੇ ਬੰਦੇ ਬਾਬਾ ਜੀ, ਜੇ ਮੈਂ ਤੁਹਾਨੂੰ ਇਦਾਂ ਦੇ ਬੰਦੇ ਦਿਖਾ ਲੈਣਾ, ਉਹ ਖਨੌਰੀ ਵੀ ਹਾਜ਼ਰੀ ਲਵਾਉਂਦੇ ਨੇ ਆਮ ਨਾਰਮਲ ਤੌਰ ਤੇ, ਮੈਂ ਨਹੀਂ ਕਹਿੰਦਾ ਆਗੂ, ਨਾਰਮਲ ਤੌਰ ਤੇ ਕਿਸਾਨ ਹਤੈਸ਼ੀ ਲਾ ਲਓ ਜਾਂ ਹਨਾ, ਦੂਜੇ ਪਾਸੇ ਮੋਗੇ ਵਾਲੇ ਸੈਲੋ 'ਚ ਵੀ ਕਣਕ ਲਾ ਰਹੇ ਆ ਉਹ, ਫਿਰ ਉਹ ਦੋਗਲਾ ਉਹ ਹੋ ਗਿਆ ਨਾ।
ਹਾਂ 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 ਹਾਂ। ਨਹੀਂ, ਉਹੀ ਤਾਂ ਗੱਲ ਆਪਾਂ ਨੂੰ ਲੈ ਕੇ ਬੈਠੂ ਨਾ, ਜਾਂ ਤਾਂ ਆਪਾਂ ਇੱਕ ਪਾਸੇ ਹੋ ਜਾਈਏ, ਇਹ ਲੋਕ ਰਾਏ ਹੋ ਜੇ ਵੀ ਮੰਨ ਲਾ ਜੇ ਆਪਾਂ 10 ਬੰਦਿਆਂ ਦੇ ਵਿੱਚੋਂ 5 ਬੰਦੇ ਕਹਿਣ ਵੀ ਪ੍ਰਾਈਵੇਟ ਸੈਕਟਰ ਠੀਕ ਹੈ, 5 ਬੰਦੇ ਕਹਿਣ ਨਹੀਂ ਹੈ, ਜਾਂ ਤਾਂ ਆਪਾਂ ਉਹਨੂੰ ਸਾਂਝੇ ਰੂਪ 'ਚ ਵਿਚਾਰਿਆ ਜਾਵੇ।
ਹੂੰ ਇੱਕ ਪਾਸੇ ਖੜ ਜਾਓ। ਹਾਂ। ਹੂੰ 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 ਹੂੰ
ਇੱਕ ਪਾਸੇ ਤਾਂ ਕਿਸਾਨ ਜਥੇਬੰਦੀਆਂ ਦਾ ਸਾਡਾ ਘੋਲ ਲੜ ਰਹੀਆਂ ਵੀ ਸਾਡੀਆਂ ਜ਼ਮੀਨਾਂ ਜਾਇਦਾਦਾਂ ਸੇਫ ਰਹਿਣ।
ਹੂੰ ਮੋਗੇ ਨਾ ਡਗਰੂ ਕੋਲੇ ਇਹ ਸੈਲੋ ਆ, ਐ 2-2 ਕਿਲੋਮੀਟਰ ਲੰਮੀਆਂ ਲਾਈਨਾਂ ਲੱਗੀਆਂ।
ਹਾਂ
ਇਸ ਵਾਰ ਵੀ ਦੇਖ ਲਓ ਤੁਸੀਂ ਅਪ੍ਰੈਲ 'ਚ
ਬਾਈ ਜੀ, ਉਸੇ ਚੀਜ਼ ਦਾ ਨਤੀਜਾ ਤਾਂ ਆਹ ਹੈ।
ਮੈਂ ਇੱਕ ਵੀਡੀਓ ਪਾਈ ਸੀ ਤੇ ਕਿਸੇ ਕਿਸਾਨ ਕੋਲੇ ਕੋਈ ਪ੍ਰੋਪਰ ਜਵਾਬ ਨਹੀਂ ਸੀ, ਤੇ ਕਹਿੰਦਾ ਬਾਈ ਯਾਰ ਇੱਥੇ ਮਿੰਟ ਚ ਲਾ ਕੇ ਤੁਰ ਜਾਣਾ ਬਸ।
ਹਾਂ ਨਾ, ਜਵਾਬ ਕੀ ਹੋਣਾ ਯਾਰ, ਮਿੰਟ ਚਲਾ ਕੇ। ਹਾਂ ਬਸ ਬਸ ਬਸ
ਤੇ ਉਹਨਾਂ ਦਾ ਸਿਸਟਮ ਜਿਹਾ ਬਣਿਆ, ਸਣੇ ਟਰਾਲੀ ਸਣੇ ਟਰੈਕਟਰ ਜਾਂ ਚੱਕ ਦਿੰਦੇ।
ਬਾਈ ਜੀ, ਇਹ ਵੀ ਜਿਹੜਾ ਤੁਸੀਂ ਇੱਥੋਂ ਆ ਨਾ, ਇੱਥੇ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਬੀਜ ਵਾਲੇ ਵਜਾਉਂਦੇ ਆ ਨਾ, ਇਹਨਾਂ ਦਾ ਵੀ ਸਿਸਟਮ ਇਹੀ ਹੈ, ਇਹ ਆਪਦੀਆਂ ਟਰਾਲੀਆਂ ਵੀ ਭੇਜ ਦਿੰਦੇ ਆ, ਟਰਾਲੀ ਤੇਰੀ ਵੱਡਾ ਕੰਡਾ ਕਰਾਇਆ, ਨਾਲ ਦੀ ਨਾਲ ਤੈਨੂੰ ਪੈਸੇ ਤੇਰੇ ਖਾਤੇ 'ਚ।
ਹੂੰ ਹੂੰ ਖਾਤੇ 'ਚ
ਇਹ ਸਿਸਟਮ ਸਾਨੂੰ ਕਿਤੇ ਨਾ ਕਿਤੇ ਲੈ ਕੇ ਬੈਠੂਗਾ।
ਲੈ ਕੇ ਇਹ ਗੱਲ ਨਹੀਂ ਨਾ ਸੋਚ ਰਹੇ, ਇਹ ਗੱਲ ਨਹੀਂ ਸੋਚ ਰਹੇ ਜ਼ਿਆਦਾਤਰ ਕਿਸਾਨ।
ਹਾਂ, ਹੁਣੀ ਤੜਕੇ ਇੱਕ ਬੰਦਾ ਆਪਣੇ ਕੋਲੇ ਇੱਥੇ, ਉਹ ਮੁੰਡਾ ਸਾਹਮਣੇ ਕਰਾਹ ਲਾਈ ਜਾਂਦਾ ਪਲਾਟ 'ਚੋਂ, ਆ ਗਿਆ ਇੱਥੇ ਸਾਡੇ ਕੋਲੇ।
ਹੂੰ ਹੂੰ
ਉਹ ਕਹਿੰਦਾ ਜੀ ਮੇਰਾ ਰਿਸ਼ਤੇਦਾਰ ਬਾਹਰ ਹੈ, ਮੇਰਾ ਜਵਾਕ ਬਾਹਰ ਹੈ, ਉਹ ਕਹਿੰਦੇ ਜੀ ਕਣਕ ਦੁੱਗਣੀ ਰੱਖੋ।
ਹੂੰ
ਮੈਂ ਕਿਹਾ ਵੀ ਤੂੰ ਰੱਖ ਲੇਗਾ ਦੁੱਗਣੀ, ਕੋਈ ਹੋਰ ਮਾਤੜ ਰੱਖ ਲੂ ਦੁੱਗਣੀ ਪਿੰਡ ਚੋਂ।
ਹੂੰ ਹੂੰ
ਯਾਰ ਹਰੇਕ ਬੰਦੇ ਦਾ ਕਬੀਲਦਾਰੀ ਦਾ ਢਾਂਚਾ ਆਪਦਾ, ਉਹ ਕਿੱਥੋਂ ਰੱਖ ਲੂ ਦੁੱਗਣੀ?
ਟੰਚ ਕਿੱਥੋਂ ਰੱਖ ਲੂ
ਉਹਨੂੰ ਤਾਂ ਸੰਸਾ ਇਹ ਹੁੰਦਾ ਵੀ ਯਾਰ ਜੇ ਝਾਰ ਵਾਲੀ ਪਸ਼ੂਆਂ ਖਾਤਰ ਬਚ ਜੇ ਤਾਂ ਬਾਣੀਏ ਦੇ ਵੇਚਣ ਵਾਲੀ ਦੂਜੀ ਵੇਚ ਲਗੇ ਹੈ।
ਤਾਂ ਲੋਟ ਹੈ, ਵੇਚ ਲਈਏ। ਆਮ ਦਰਮਿਆਨਾ ਔਸਤ ਤਾਂ 4-4 ਕਿੱਲਿਆਂ ਵਾਲੇ ਜਿਹੜੇ ਕਿਸਾਨ ਆ 15-15 20-20 ਕਿੱਲੇ ਠੇਕੇ ਤੇ ਲੈ ਕੇ ਗੁਜ਼ਾਰਾ ਕਰਦੇ ਆ ਵੀ ਸਰਕਲ ਚੱਲੀ ਜਾਵੇ, ਸਾਨੂੰ ਆੜ੍ਹਤੀਆ ਮੋੜਦਾ ਨਹੀਂ।
ਹਾਂ, ਲੈ ਕੇ ਗੁਜ਼ਾਰਾ ਕਰਨ ਵਾਲੇ ਬੰਦੇ ਆ ਯਾਰ। ਤੂੰ ਹੋਰ ਵੇਖੀ ਯਾਰ, ਆਹ ਕਣਕ ਮਹਿੰਗੀ ਜਿਹੜੀ ਮੰਨ ਲਾ ਜਿਹੜੇ ਬੰਦੇ ਨੇ ਆੜ੍ਹਤੀਏ ਦੇ ਵਿਕਣੀ ਹੈ, ਕੱਟੇ ਨੂੰ ਮਣ ਦੁੱਧ ਦਾ ਕੀ ਭਾਅ?
ਹੂੰ ਹੂੰ ਹੂੰ
ਜਿਹੜੇ ਬੰਦੇ ਨੇ ਆੜ੍ਹਤੀਏ ਦੇ ਵੇਚਣੀ ਹੈ ਉਹਨੇ ਤਾਂ ਉਹੀ ਰੇਟ ਸਰਕਾਰੀ ਵਿਕਣੀ ਹੈ।
ਹੂੰ
ਤੇ ਠੇਕਾ ਦੇਖ ਲਈ ਗਾਹਾਂ ਨੂੰ ਜੇ ਨਾ 10,000 ਕਿੱਲਾ ਚੱਕ ਤੇ
ਠੇਕਾ ਤਾਂ ਹੁਣ ਵੀ ਬਹੁਤ ਵੱਧ ਗਿਆ ਹੁਣ।
ਠੇਕਾ ਆਪਣੇ ਮਾਲਵੇ ਦੇ ਵਿੱਚ ਸਭ ਤੋਂ ਵੱਧ ਬਾਈ ਠੇਕਾ ਮਹਿੰਗਾ ਆਪਣੇ।
ਝੋਨੇ ਦੇ ਝੋਨਾ ਵੱਢਣ ਤੋਂ ਪਹਿਲਾਂ ਜਿਨ੍ਹਾਂ ਨੇ ਠੇਕੇ ਤੇ ਲੈ ਲਿਆ ਸੀ ਨਾ, ਝੋਨੇ ਦਾ ਝਾੜ ਤੁਹਾਨੂੰ ਐਤਕੀ ਪਤਾ ਹੀ ਆ, ਕਈਆਂ ਨੂੰ ਤਾਂ ਦੌਰੇ ਦੌਰੇ ਪੈ ਪੈ ਜਾਂਦੇ ਸੀ।
ਹਾਂ, ਸਾਡੇ ਪਿੰਡੋਂ ਬਹੁਤ ਬੰਦੇ ਮੁੱਕਰ ਗਏ, ਬੇਜ਼ਬਾਨੀਆਂ ਹੋ ਗਈਆਂ ਗੱਲਾਂ ਵੀ ਤੁਸੀਂ ਯਾਰ ਜਦੋਂ ਮੰਨ ਲਾ ਮੇਰੇ ਕੋਲੇ ਤੇਰੇ 10 ਕਿੱਲੇ ਵਾਹਣਾ, ਤੇਰਾ ਮੇਰੇ ਕੋਲੇ ਮੈਂ ਵਾਹੁਣਾ, ਜੇ ਮੈਂ ਤੇਰੇ ਨਾਲ, ਤੂੰ ਮੇਰੇ ਵਾਸਤੇ ਕੋਈ ਗੱਲ ਨਹੀਂ ਸੋਚਦਾ, ਇਕੱਲੇ ਆਪਦੇ ਪੈਸੇ ਖਾਤਰ ਮੁੱਖ ਰੱਖਦਾ, ਫੇਰ ਯਾਰ ਤੈਨੂੰ ਕਮਾ ਕੇ ਦੇਣ ਵਾਲਾ ਬੰਦਾ ਕਿੰਨਾ ਕੁ ਚਿਰ ਬਚੂਗਾ?
ਹੂੰ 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 ਹੂੰ। ਕਿੰਨਾ ਕੁ ਚਿਰ ਬਚੂਗਾ? ਭਾਈਚਾਰਾ ਤਾਂ ਕਾਇਮ ਰੱਖੋ ਨਾ।
ਹਾਂ, ਕੋਈ ਫਰਕ ਨਹੀਂ ਪੈਂਦਾ ਜੇ ਤੁਸੀਂ 2-4 ਹਜ਼ਾਰ ਰੁਪਈਆ ਰੇਟ ਘੱਟ ਵੱਧ ਦੇ ਦਿਓਗੇ, ਕੋਈ ਉਹਦੇ ਨਾਲ ਫਰਕ ਨਹੀਂ ਪੈਣਾ।
ਹਾਂ। ਹੂੰ। ਬਿਲਕੁਲ।
2000 ਨਾਲ ਹੀ ਯਾਰ ਜੇ 10 ਕਿੱਲਿਆਂ ਵਾਲਾ ਉਹਦਾ 20,000 ਰੁਪਈਆ ਉਹਦਾ ਤੇਲ ਦਾ ਢੋਲ ਆਜੂ।
ਢੋਲ ਆ ਜੂਗਾ, ਕਿੱਥੇ ਗੱਲ ਕਹੀ।
ਉਹਨੇ ਤੇਰੇ ਪੈਦਾ ਤਾਂ ਤੇਰੇ ਵਾਹਣ ਚੋਂ ਹੀ ਕਰਨਾ ਹੈ, ਉਹਦਾ ਹੌਸਲਾ ਵੱਧ ਜੂ ਯਾਰ।
ਹੂੰ। ਉਹ ਬਾਬਾ ਕਿਤੇ ਨਾ ਕਿਤੇ ਦੇਣ ਵਾਲਿਆਂ ਦਾ ਕਸੂਰ ਨਹੀਂ, ਉੱਤੋਂ ਦੀ ਹੋ ਹੋ ਡਿੱਗਦੇ ਆ।
ਉੱਤੋਂ ਕਸੂਰ ਦੋਨੇ ਧਿਰਾਂ ਦੀ ਹੈ, ਕਸੂਰ ਉੱਤੋਂ ਦੀ ਲੈਣ ਵਾਲਿਆਂ ਦਾ ਵੀ ਹੈ ਤੇ ਠੇਕੇ ਤੇ ਦੇਣ ਵਾਲਿਆਂ ਦਾ ਵੀ ਵਿੱਚ ਹੀ ਹੈ।
ਹੂੰ। ਨਹੀਂ ਨਹੀਂ, ਇੱਕ ਇੱਕ ਧਿਰ ਤਾਂ ਦੇਣ ਵਾਲਾ ਤਾਂ ਲਾਲਚ ਚ ਆਗਾ ਬਾਬਾ, ਤੇਰੀ ਤੇਰੀ ਚੀਜ਼ 10 ਰੁਪਏ ਦੀ ਵਿਕ ਰਹੀ ਹੈ, ਦੂਜਾ ਆ ਕੇ ਤੈਨੂੰ 15 ਦਿੰਦਾ, ਤੈਨੂੰ ਲੋਕ ਕਮਲਾ ਕਹਿਣਗੇ ਜੇ ਤੂੰ ਦਸਾਂ ਨੂੰ ਦਿੰਦਾ, ਮੰਨਦਾ?
ਹਾਂ, ਉਹਨੇ ਤਾਂ ਲਾਲਚ ਕਰਨਾ। ਹਾਂ ਹਾਂ, ਨਹੀਂ ਸਹੀ ਗੱਲ ਹੈ।
ਜਾਂ ਤੇਰੀ ਫੈਮਿਲੀ ਕਹੂ।
ਹਾਂ,
ਤੇ ਜਿਹੜਾ ਹੁਣ ਉਹਦੇ ਕੋਲੇ 12 ਚ ਆ ਤੇ ਮੈਂ ਭੱਜ ਕੇ ਜਾ ਕੇ 15 ਚ ਲੈਣਾ, ਉੱਥੇ ਕਿਤੇ ਨਾ ਕਿਤੇ ਤੈਨੂੰ ਵੀ ਸੋਚਣਾ ਪਊ ਯਾਰ ਵੀ।
ਇਹ ਕੱਲੀ ਕਣਕ ਦਾ ਰੇਟ ਵਧਣ ਕਰਕੇ ਕੱਲਾ ਸਰਕਾਰ ਜਾਂ ਗਰੀਬ ਲੋਕ ਜਾਂ ਆਮ ਕਿਸਾਨ ਉਹ ਗੱਲ 'ਚ ਨਹੀਂ ਹੈਗੇ, ਆੜ੍ਹਤੀਆਂ ਨੂੰ ਵੀ ਇਸ ਗੱਲ ਦਾ ਫਿਕਰ ਹੋਇਆ ਪਿਆ ਵੀ ਮੰਨ ਲਾ ਮੈਂ 20 ਕਿੱਲਿਆਂ ਦੀ ਵਾਹੀ ਕਰਦਾ, ਜੇ ਮੈਂ ਉੱਥੇ ਕਣਕ 10 ਕਿੱਲਿਆਂ ਦੀ ਲਾਹ ਕੇ ਬਾਣੀਏ ਨੂੰ ਕਹਿਤਾ ਵੀ ਇੰਨੀ ਹੀ ਹੈ, ਜਾਂ ਮੈਂ ਘਰੇ ਵੱਧ ਰੱਖ ਲਈ, ਰੇਟ ਵੱਧ ਗਿਆ।
ਹੂੰ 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 ਹੂੰ।
ਜੇ ਇੱਕ ਕਿਸਾਨ 20 ਮਣ ਵੱਧ ਰੱਖਦਾ, 20 ਮਣ ਨਾਲ ਹੀ ਕਿੱਥੇ ਜਾਊ ਗੱਲ?
ਕਿੱਥੇ ਗੱਲ ਜਾਂਦੀ ਆ?
ਆੜ੍ਹਤੀਏ ਨੇ ਵੀ ਐਡਾ ਵੱਡਾ ਸਿਸਟਮ ਚਲਾਉਣਾ ਹੈ, ਆੜ੍ਹਤੀਏ ਨੇ।
ਅੰਦਾਜ਼ੇ ਤਾਂ ਆੜਤੀਆਂ ਨੂੰ ਵੀ ਆ, ਨਾਲੇ ਅੱਜ ਕੱਲ੍ਹ ਵਾਲੇ ਆੜਤੀਏ ਤਾਂ ਬਾਈ ਪਹਿਲਾਂ ਫੋਨ ਲਾ ਲੈਂਦੇ ਆ, ਕਿੰਨਾ ਝੋਨਾ ਦੱਸੀ ਲਿਖਿਆਈ ਬਾਈ, ਕਿੰਨਾ ਕਣਕ ਕਿੰਨੀ ਆ।
ਹਾਂ ਹਾਂ, ਕਿੰਨੀ ਹੈ, ਕਿਉਂਕਿ ਸਾਰਾ ਯਾਰ ਬਾਕੀ ਹੁਣ ਇੱਕ ਗੱਲ ਹੋਰ ਵਿੱਚ ਆਪਣੀ ਰਹਿ ਨਾ ਜਾਵੇ, ਉਹ ਵੀ ਮੈਂ ਐਡ ਕਰ ਦਿਆਂ।
ਹਾਂ। ਹੂੰ ਹੂੰ
ਜਿਹੜਾ ਹੁਣ ਕਿਸਾਨ ਦਾ, ਆਪਣੇ ਬੰਦੇ ਉੱਥੇ ਮੰਗਾਂ ਮਨਾਉਣ ਵਾਸਤੇ ਬੈਠੇ ਆ ਹਨਾ, ਮੰਗਾਂ ਤਾਂ ਕਿਸਾਨ ਦੀਆਂ ਬਈ ਆਪਣੇ ਲੋਕ ਕਹਿੰਦੇ ਵਿੱਚ ਐਵੇਂ ਲੜੀ ਜਾਂਦੇ ਹੋ, ਮੰਗਾਂ ਤਾਂ ਆਪਣੀਆਂ ਹਜੇ ਇੰਨੀਆਂ ਇੰਨੀਆਂ ਕਰਨ ਵਾਲੀਆਂ ਪਈਆਂ।
ਹੂੰ ਹੂੰ ਹੂੰ
ਕਿਸਾਨ ਹੈ, ਮੰਨ ਲਓ ਕਿਸੇ ਬੰਦੇ ਨੇ ਮਿਹਨਤ ਕਰਕੇ 15 ਕਿੱਲਿਆਂ ਤੋਂ 16 ਕਰ ਲਏ ਜ਼ਮੀਨ ਦੇ, 16 ਤੋਂ 17 ਕਰ ਲਏ, 17 ਤੋਂ 18 ਕਰ ਲਏ, ਮਿਹਨਤ ਨਾ ਕਰੇ ਉਹਨੇ ਹਨਾ।
ਹੂੰ ਹੂੰ। ਬਿਲਕੁਲ। ਹੱਡ ਗਲ ਕੇ।
ਉਹ 18 ਕਿੱਲਿਆਂ ਵਾਲੇ ਤੇ ਤਾਂ ਕਾਨੂੰਨ ਹੈ, ਤੇ ਇੱਕ ਪਾਸੇ ਇੰਡਸਟਰੀ ਵਾਲਾ ਬੰਦਾ ਭਾਵੇਂ ਦੀ ਇੱਕ ਫੈਕਟਰੀ ਤੋਂ 1000 ਫੈਕਟਰੀ ਲਾ ਲੇ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ ਯਾਰ।
ਹੂੰ। ਕੋਈ ਕਾਨੂੰਨ ਨਹੀਂ, ਸਹੀ ਆ। ਹੁਣ ਜਿਹੜੇ ਕਿਸਾਨ ਆਪਣੇ ਬੈਠੇ ਆ ਚਾਹੇ।
ਆਉਣ ਵਾਲੇ ਟਾਈਮ 'ਚ ਜੇ ਅੱਜ ਇਹ 17 ਕਿੱਲਿਆਂ ਦਾ ਕਾਨੂੰਨ ਬਣਾ ਸਕਦੇ ਆ, ਆਉਣ ਵਾਲੇ ਟਾਈਮ 'ਚ ਜੇ ਉਹਨਾਂ ਨੇ ਕਹਿਤਾ ਵੀ ਜਿਹਦੇ ਕੋਲੇ 5 ਕਿੱਲਿਆਂ ਤੋਂ ਵੱਧ ਆ ਲਿਆਓ, ਕੀ ਜਵਾਬ ਹੈ?
ਹੂੰ ਹੂੰ। ਕਰੋ ਗੱਲ, ਆਜੋ। ਹਾਂ।
ਆਪਦੀ ਕਮਾਈ, ਆਪਦੇ ਪਿਓ ਦਾਦਿਆਂ ਦੀ ਕਮਾਈ ਜਾਂ ਆਪਦੀ ਮਿੱਟੀ ਛੱਡਣੀ ਬਹੁਤ ਔਖੀ ਹੈ।
ਬਹੁਤ ਔਖੀ ਹੈ।
ਹੈਂ, ਮੈਂ ਕਹਿਣਾ ਵੀ ਕਿਸਾਨਾਂ ਦਾ ਡਟ ਕੇ ਸਾਥ ਦਿਓ। ਵਾਰੀ-ਵਾਰੀ ਮੋਰਚੇ ਨਹੀਂ ਲੱਗਦੇ ਹੁੰਦੇ, ਵਾਰੀ-ਵਾਰੀ ਜੰਗਾਂ ਲੜੀਆਂ ਨਹੀਂ ਜਾਂਦੀਆਂ ਹੁੰਦੀਆਂ। ਜਿਹੜੀ ਪਹਿਲਾਂ ਗਲਤੀ ਹੋ ਗਈ, ਕੋਈ ਹੋ ਗਈ।
ਬਾਬਾ, ਸਾਡੀਆਂ ਜ਼ਮੀਨਾਂ ਸਾਨੂੰ ਲਾਲਚ ਦੇ ਕੇ, ਹੁਣ ਜਿਹੜੇ ਇੱਕ ਦੋ ਰੋਡ ਚਾਲੂ ਹੋ ਗਿਆ, ਜਿਹੜੇ ਨਵੇਂ ਬਣੇ ਆ, ਉਹਨਾਂ ਦੇ ਉੱਤੇ ਲਿਖ ਕੇ ਲਾਤਾ, ਆਟੋ ਨਹੀਂ ਚੜੂਗਾ, ਮੋਟਰਸਾਈਕਲ ਨਹੀਂ ਚੜੂਗਾ, ਟਰੈਕਟਰ ਨਹੀਂ ਚੜੂਗਾ।
ਹਾਂ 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 ਹਾਂ, ਟਰੈਕਟਰ ਨਹੀਂ ਚੜੂਗਾ। ਹਾਂ, ਯੂਪੀ 'ਚ ਤਾਂ ਲੱਗਿਆ ਹੋਇਆ ਵੀ ਬਲਦ ਰੇੜੀ ਵੀ ਨਹੀਂ ਚੜੂਗੀ।
ਦੱਸੋ ਫਿਰ।
ਯੂਪੀ 'ਚ ਤਾਂ ਥਾਂ ਥਾਂ ਲਾਏ ਪਏ ਉਹਨਾਂ ਨੇ।
ਫਿਰ ਉਹ ਗਾਣੇ ਵਾਲਾ ਜਿਵੇਂ ਕਹਿੰਦਾ ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਥੋੜੇ ਜਿਹੇ ਲਾਲਚ ਚ ਆਪਾਂ, ਪਰ ਲਾਲਚ ਵੀ ਕੀ ਕਰੂ ਬਾਬਾ, ਤਾਂ ਦੇਣੀ ਪਊ ਜਿਹਦੀ ਆ ਗਈ।
ਹੀਰ ਬਣ ਕੇ। ਹਾਂ
ਇਹ ਵੀ ਗੱਲ ਆ।
ਹਾਂ, ਡਾਂਗ ਨਾਲ ਲੈਤੀ ਹੈ।
ਹੁਣ ਇੱਥੇ ਆਪਣੇ ਪੰਪ ਆਇਆ, ਪੈਟਰੋਲ ਪੰਪ ਆਇਆ, ਅਗਲੇ ਨੇ ਬੇਸ਼ੱਕ ਉਹਨੂੰ ਕਮਰਸ਼ੀਅਲ ਤੌਰ ਤੇ ਪੈਸੇ ਵੱਧ ਦੇ ਤੇ, ਪਰ ਉਹ ਇੱਕ ਦਾ ਰੁਜ਼ਗਾਰ ਤਾਂ ਸੀਗਾ ਨਾ।
ਮੈਂ ਤੈਨੂੰ ਹੋਰ ਇੱਥੇ ਵੀ ਹੇਰ ਫੇਰ ਆ ਮਾਨਾ, ਕੱਲਾ ਤੂੰ ਰੁਜ਼ਗਾਰ ਨਾ ਕਹਿ।
ਹੂੰ ਹੂੰ
ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਇੰਡਸਟਰੀ ਬੰਦਾ ਕਿੰਨੀ ਮਰਜ਼ੀ ਲਾ ਲੇ, ਜ਼ਮੀਨ ਤੇ ਅੱਖ ਹੈ।
ਹੂੰ ਹੂੰ।
ਦੇਖ, ਆਪਣੀਆਂ ਜ਼ਮੀਨਾਂ ਸੀ ਜ਼ਿਮੀਂਦਾਰਾਂ ਦੀ, ਕਣਕ ਬੀਜੀ ਵੀ ਸੀ, ਕਿੱਦੇ ਦੀਆਂ ਮਿੱਧੀਆਂ।
ਬਿਲਕੁਲ, ਮਿੱਦੀਆਂ।
ਪੰਪ ਵਾਲਾ ਅੱਜ ਵੀ ਪੈਸੇ ਕਮਾਈ ਜਾਂਦਾ, ਨਾਲੇ ਪੰਪ ਵਾਲੇ ਨੂੰ ਜ਼ਮੀਨ ਨਾਲੋਂ 15-20 ਗੁਣਾ ਪੈਸੇ ਦਿੱਤੇ ਆ।
ਹਾਂ, ਪੰਪ ਹੁਣ ਵੀ ਚੱਲੀ ਜਾਂਦਾ।
ਪੰਪ ਵਾਲਾ ਅੱਜ ਵੀ ਤੇਲ ਪਾਈ ਜਾਂਦਾ।
ਜ਼ਮੀਨਾਂ ਮਿੱਧ ਕੇ ਧੱਕੇ ਨਾਲ ਜਾਂ ਪਹਿਲ
ਜਾਂ ਤਾਂ ਤੁਸੀਂ ਇਹ ਕਹੋ ਵੀ ਪੰਪ ਵਿੱਚ ਆ ਗਿਆ ਬਾਈ, ਪੰਪ ਵਾਲੇ ਦਾ ਹੀ ਬੰਦ ਕਰੋ। ਇਹ ਦੋਗਲਾ ਚਿਹਰਾ ਹੀ ਆ ਯਾਰ।
ਬੰਦ ਕਰੋ, ਦੋਗਲਾ ਚਿਹਰਾ, ਸਹੀ ਗੱਲ ਆ।
ਪੰਪ ਵਾਲਾ ਬੰਦਾ ਆਪਾਂ ਨਹੀਂ ਕਹਿੰਦੇ ਕਿਉਂ ਕਮਾਉਂਦਾ, ਕਮਾਵੇ ਜੀ ਸਦਕੇ ਕਮਾਵੇ, ਪਰ ਇੱਕ ਪਾਸੇ ਤੁਸੀਂ ਜ਼ਿਮੀਂਦਾਰ ਨੂੰ ਤਾਂ ਤੁਸੀਂ ਜਿੰਨੇ ਥਾਂ ਵਿੱਚ ਦੀ ਸੜਕ ਬਣਾਉਣੀ ਸੀ, ਮਿੱਟੀ ਪਾਉਣੀ ਸੀ, ਓਨਾ ਰੱਖ ਲਓ।
ਹੂੰ ਹੂੰ
50-60 ਕਿੱਲੇ ਆਬਾਦ ਊਂ ਹੀ ਮਿੱਧਤੀ ਤੁਸੀਂ ਜ਼ਮੀਨ, ਵਾਧੂ ਹੀ ਲੋਕਾਂ ਦੇ ਪਿੰਡ ਤੇ ਕਣਕ ਨਾ ਬੀਜੀ।
ਜਾਂ ਤੁਸੀਂ ਜ਼ਿਮੀਂਦਾਰ ਨੂੰ ਝੋਨਾ ਵੱਢਣ ਤੋਂ ਬਾਅਦ ਕਹਿ ਦਿਓ ਭਾਈ ਕਣਕ ਨਾ ਬੀਜੀ ਹਨਾ।
ਹਾਂ
ਜ਼ਿਮੀਂਦਾਰਾਂ ਕੋਲੇ ਕਿੱਡੀ ਕਿੰਨਾ ਕੁ ਤੈਨੂੰ ਪਤਾ ਸਿਸਟਮ ਹੁੰਦਾ ਹਨਾ, ਖਰਚਾ।
ਹਾਂ, ਯਾਰ ਮਸਾਂ ਤਾਂ ਮੰਗਵੀਂ ਡਾਈ ਲੈ ਲੈ ਤਾਂ ਕਣਕਾਂ ਬੀਜੀਆਂ।
ਹਾਂ ਬਾਈ, ਇੱਥੋਂ ਜ਼ਿਮੀਂਦਾਰ ਰੋਂਦੇ ਦੇਖਿਆ, ਫਸਲ ਮਿੱਧੀ ਠੀਕ ਆ, ਤੁਸੀਂ ਜ਼ਮੀਨ ਦੇਤੀ ਲੈ ਲਈ, ਪਰ ਫਸਲ ਮਿੱਧਦੀ ਤਾਂ ਦੇਖੀ ਨਹੀਂ ਜਾਂਦੀ ਹਨਾ।
ਹਾਂ, ਤੇ ਰੋਈ ਤਾਂ ਜਾਂਦੇ ਸੀ ਆਪਾਂ ਗਏ ਆ ਉਹਦੇ। ਹਾਂ, ਦੇਖੀ ਨਹੀਂ ਜਾਂਦੀ ਬਾਈ ਜੀ।
ਉਹਨਾਂ ਨੇ ਤਾਂ ਲਿਆ ਕੇ ਇੱਥੇ ਤਾਮਾ ਯਾਮਾ।
ਇੱਥੇ ਮੇਰੇ ਕੋਲੇ ਬੇਗੇ ਬੰਦੇ ਆ ਜਾਂਦੇ ਆ, ਸਿਆਣੇ ਬੰਦੇ, ਉਹ ਕਹਿੰਦੇ ਆ ਪੁੱਤਾ ਦੋਗਲਾ ਚਿਹਰਾ ਦੇਖ ਗੱਲਾਂ।
ਹੂੰ ਹੂੰ ਹੂੰ
ਇੱਕ ਪੰਪ ਵਾਲਾ ਬੰਦਾ ਉਦੋਂ ਦਾ ਪੈਸੇ ਵੱਟ ਰਿਹਾ, ਤੁਸੀਂ ਉਹਨੂੰ ਕੀਮਤ ਵੀ 10 ਗੁਣਾ ਦੇਤੀ ਤੇ ਸਾਡੀ ਜ਼ਮੀਨ ਸੋਥੋਂ ਕਣਕ ਖੜੀ ਜਰੀ ਨਹੀਂ ਗਈ।
ਵੱਟ ਰਿਹਾ, ਦੇਤੀ, ਜਰੀ ਨਹੀਂ ਗਈ, ਜਰੀ ਨਹੀਂ ਗਈ।
ਫਿਰ ਆਪਾਂ ਕਿਵੇਂ ਕਹਿ ਦਿਆਂਗੇ ਕਾਨੂੰਨ ਇੱਕ ਹੈ?
ਸੜਕ ਉਹ ਤੇ ਨਹੀਂ ਬਣਾਈ, ਕਰਿਆ ਕੁਛ ਉਹ ਤੇ ਵੀ ਨਹੀਂ।
ਹਾਂ ਨਾ, ਉਵੇਂ ਹੀ ਪਈ ਹੈ, ਮਿੱਧ ਕੇ ਸਿੱਟਤੀ।
ਹਾਂ, ਉਵੇਂ ਪਈ ਆ, ਲਿਆ ਕੇ ਜ਼ਮੀਨਾਂ ਉਹ ਵੱਡੀਆਂ ਮਸ਼ੀਨਾਂ ਟੋਏ ਪੱਟ ਗਏ ਹਨਾ, ਉਹ ਕਬਜ਼ਾ ਸੀ
ਹਾਂ, ਪਰ ਇਹ ਤਾਂ ਇਹੀ ਹੈ ਯਾਰ, ਬਸ ਜ਼ਿਮੀਦਾਰ ਭਾਈਚਾਰਾ ਆਪਣਾ ਸਾਰਾ ਹਨਾ।
ਬਾਬਾ। ਲੱਗੀਆਂ ਲਗਾਈਆਂ ਮੋਟਰਾਂ ਛੱਡਣੀਆਂ ਹਨਾ, ਬਹੁਤ ਔਖੀਆਂ ਨੇ।
ਹਾਂ, ਬਹੁਤ ਔਖਾ। ਅਸੀਂ ਅੱਜ ਮਿੱਟੀ ਲੈਣ ਗਏ ਸੀ ਆ ਭੱਠੀ ਚਲਾਉਣ ਨੂੰ, ਉੱਥੋਂ ਕੱਢਣ ਨੂੰ, ਰੋਣ ਆਉਂਦਾ ਦੇਖ ਕੇ, ਟੱਕਾਂ ਦੇ ਟੱਕ ਐ ਪਾੜ ਤੇ ਯਾਰ, ਭੈਣ ਚੋ ਦੇਖੀ ਰਿਆਂ ਵਾਂਗੂ ਵਿਚਾਲਿਓ।
ਹੂੰ ਪਾੜ ਤੇ ਚੜ੍ਹ ਤੁਸੀਂ ਸਕਦੇ ਨਹੀਂ, ਚੜ੍ਹ ਤੁਸੀਂ ਸਕਦੇ ਨਹੀਂ।
ਹਾਂ
ਠੀਕ ਹੈ, ਕਈ ਬੰਦੇ ਕਰੋੜਾਂ ਦੇ ਲਾਲਚ ਚ ਆ ਕੇ, ਕਈ ਤਾਂ ਬਾਈ ਕਿਤੇ ਹੋਰ ਲੈ ਗਏ ਹੋਣਗੇ।
ਹਾਂ, ਜਾਂ ਹੁਣ ਕਈ ਬੰਦੇ ਯਾਰ ਐਂ ਵੀ ਕਹਿਣਗੇ, ਮੈਂ ਤੈਨੂੰ ਦੱਸਦਾ, ਸਾਡੇ ਪਿੰਡ ਚੋਂ 20 ਘਰਾਂ ਦੀ ਜ਼ਮੀਨ ਆਈ ਹੈ, 20 ਘਰਾਂ ਦੇ ਵਿੱਚੋਂ 3 ਘਰਾਂ ਨੇ ਜ਼ਮੀਨ ਲੈਤੀ ਹੈ, 4 ਨੇ।
ਹੂੰ ਹੂੰ ਹੂੰ
ਕਿਸੇ ਦਾ ਜਵਾਕ ਬਾਹਰ ਹੈ, ਉਹ ਕਹਿੰਦਾ ਬਾਪੂ ਆਪਾਂ ਹੀ ਕਰਨਾ, ਕਿਸੇ ਦਾ ਜਾਣ ਵਾਲਾ ਹੈ, ਕਿਸੇ ਦਾ ਮੁਲਾਜ਼ਮ ਹੈ, ਕੋਈ ਕਹਿੰਦਾ ਮੈਂ ਦੁਕਾਨ ਲੈ ਲੂੰ, ਕਿਸੇ ਨੂੰ ਮਿਲੀ ਨਹੀਂ।
ਆਪਾਂ ਨਹੀਂ ਲੈਣੀ, ਆਪਾਂ ਤਾਂ ਇੱਥੇ ਬਣਾਵਾਂਗੇ। ਹੂੰ ਕਿਸੇ ਨੂੰ ਮਿਲੀ ਨਹੀਂ, ਕਿਸੇ ਨੂੰ ਮਿਲੀ ਨਹੀਂ, ਇਹ ਆਮ ਬੰਦੇ ਦੇ ਵੱਸ ਦੀ ਗੱਲ ਵੀ ਨਹੀਂ।
ਬਾਈ ਮਿਲੀ ਕੀ ਹੋਣਾ ਯਾਰ, 70 ਲੱਖ ਹੀ ਇਹਨਾਂ ਨੇ ਦਿੱਤਾ ਮੰਨ ਲਾ, ਤੇ 70 ਲੱਖ ਨੂੰ ਹੀ ਆਮ ਹੋ ਗਈ।
ਹੂੰ ਹੂੰ ਸਹੀ ਆ।
ਇਹ ਗੱਲਾਂ ਤਾਂ ਸਾਰੀਆਂ ਹੁਣ ਵਿੱਚ ਬੰਦੇ ਕਹਿਣਗੇ ਆਪਣੀਆਂ ਕਾਰਾਂ ਵੀ ਚੜ੍ਹਨਗੀਆਂ, ਆਪਣੀਆਂ ਕਾਰਾਂ ਏ, ਕਾਰਾਂ ਭਾਵੇਂ ਲੱਖ ਚੜ੍ਹਨਗੀਆਂ ਯਾਰ, ਪਰ ਹਾਂ, ਕਿਰਾਏ ਤੇ ਲੈ ਕੇ ਚੜ੍ਹਨਗੀਆਂ।
ਪੈਸੇ ਦੇ ਕੇ ਚੜ੍ਹਨਗੀਆਂ, ਪੈਸੇ ਕਿਰਾਏ ਤੇ ਲੈ ਕੇ ਸੜਕ ਫੇਰ ਚੜਨਗੀਆਂ। ਟੋਲ ਵੀ ਨਾ ਇਹ ਉੱਤਰਨ ਲੱਗੇ ਤੋਂ ਲੈਣਗੇ। ਪਹਿਲਾਂ ਵਾਲੇ ਦੀ ਤਾਂ ਹਲੇ ਮਰਜ਼ੀ ਹੋਊ ਵੀ ਜ਼ਿਆਦੇ ਆ ਯਾਰ, ਮੈਂ ਪਰੇ ਦੀ ਹੋ ਜਾ ਜਾਂ ਨਾ ਚੜਾਂ।
ਹਾਂ, ਪਰੇ ਦੀ ਹੋ ਜਾ, ਨਾ ਨਾ ਨਾ, ਚੜਾ ਕੇ ਲੈਣਗੇ।
ਇਹ ਚੜਾ ਕੇ ਜਦੋਂ ਰਾਹ 'ਚ ਤੁਸੀਂ ਉੱਤਰ ਨਹੀਂ ਸਕਦੇ, ਜਿੱਥੇ ਉਤਰੋਗੇ ਉੱਥੋਂ ਕੱਢੋ ਹੀ ਇੰਨੇ ਪੈਸੇ।
ਹਾਂ, ਨਾ ਨਾ ਨਾ। ਹਾਂ, ਇਹ ਤਾਂ ਯਾਰ ਇਹਨਾਂ ਦਾ ਕੀ ਪਤਾ ਹੁਣ ਇੰਨਾ ਥਾਂ ਬਗਲਿਆ, ਇੱਥੇ ਆਪਦੀ ਢਾਬੇ, ਆਪਦੀ ਪੰਪ, ਸਾਰਾ ਸਿਸਟਮ ਆਪਦੇ ਹੀ ਲਾ ਦੇਣ।
ਕੁਛ ਹੀ ਕਰ ਸਕਦੇ ਹਾਂ ਇੱਥੇ ਮਤਲਬ।
ਆਪਣੇ ਆਮ ਆਪਣੇ ਬੰਦਿਆਂ ਨੇ ਚੱਲ ਆਪਣੇ ਮੰਨ ਲਾ ਇੱਥੇ ਹੁਣ ਮਹਾਜਨ ਵਰਗ ਨੇ ਪੈਸੇ ਜ਼ਮੀਨਾਂ ਲੈ ਲਈਆਂ ਮਹਿੰਗੀਆਂ ਮਹਿੰਗੀਆਂ, ਕੁਛ ਆਪਣੇ ਪੰਜਾਬੀ ਬੰਦਿਆਂ ਨੇ ਜਿਨ੍ਹਾਂ ਨੂੰ ਜ਼ਮੀਨ ਨਹੀਂ ਮਿਲੀ ਹੁਣੀ, ਕੱਲ ਮੁੰਡੇ ਨੇ ਇੱਕ ਨੇ ਪਲਾਟ ਲੈਤਾ ਇੱਥੇ ਕੋਲੇ, ਕੋਈ ਰੁਜ਼ਗਾਰ ਕਾਰੋਬਾਰ ਨੂੰ ਲੈਤਾ ਉਹ।
ਹੂੰ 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 ਬਿਲਕੁਲ
ਮੰਨ ਲਾ ਜਦੋਂ ਉਹਨਾਂ ਨੇ ਕੁਛ ਆਪਦਾ ਸਾਰਾ ਤਾਮਾ ਜਾਮਾ ਹੀ ਅੰਦਰ ਸਮੇਟ ਲਿਆ,
ਸਮੇਟ ਲਿਆ। ਹੋਣਾ ਤਾਂ ਆਉਣ ਵਾਲੇ ਸਮੇਂ 'ਚ ਇਹੀ ਕੁਛ ਹੈ ਬਹੁਤ।
ਕਰਾਉਣਾ ਕੀ ਹੈ?
ਆਉਣ ਵਾਲੇ 10 ਸਾਲਾਂ ਨੂੰ ਬਹੁਤ ਮਾੜੇ ਹਾਲ ਹੋ ਜਾਣਗੇ, ਸਾਰਾ ਕੁਛ ਇਹਨਾਂ ਦੇ ਹੱਥਾਂ 'ਚ ਹੋ ਜੂ।
ਹਾਂ ਹਾਂ, ਨਹੀਂ ਆਪਾਂ ਤਾਂ ਕਹਿੰਦੇ ਆ ਯਾਰ ਆਪਦੇ ਕਿੱਤਿਆਂ ਨਾਲ ਜੁੜੋ, ਕਿਸਾਨੀ ਨਾਲ ਜੁੜੋ, ਕਿਸਾਨੀ ਦੇ ਨਾਲ ਲੱਗਦੇ ਕਿੱਤੇ ਕਰੋ, ਕਿੱਤਾ ਕੋਈ ਨਹੀਂ ਮਾੜਾ।
ਹੂੰ ਹੂੰ ਬਾਬਾ, ਲਾਸਟ ਤੇ ਗੱਲ ਹੈ ਜਿਹੜੀ, ਕਿਸੇ ਕੋਲ ਕਿੱਲਾ 2 ਕਿੱਲੇ ਦਿਲ ਨਾ ਸਿੱਟੋ, ਉਹਨੂੰ ਗਵਾਓ ਨਾ।
ਹਾਂ ਹਾਂ, ਗਮਾਓ ਨਾ।
ਕਿਸੇ 10 ਸਾਲਾਂ ਨੂੰ 15 ਤੁਹਾਡੀ ਸਰਦਾਰੀ ਹੋਊ ਕਿੱਲਾ 2 ਕਿੱਲੇ ਵਾਲਿਆਂ ਦੀ, ਠੀਕ ਹੈ।
ਹਾਂ
ਜੇ ਤੁਸੀਂ ਅੱਜ ਲਾਲਚ ਚ ਆ ਕੇ ਵੇਚਤੀ, ਨਾ ਤਾਂ ਬਣਨੀ ਆ ਤੇ ਨਾ ਲੈਤੀ ਜਾਣੀ ਆ।
ਯਾਰ, ਆਪਦੀਆਂ ਲੋੜਾਂ ਆਪਦੇ ਖੇਤ ਚੋਂ ਪੂਰੀਆਂ ਕਰਨ ਲੱਗ ਜਾਓ, ਇਹ ਤਾਂ ਗੋਡਿਆਂ ਭਾਰ ਆਪਾਂ 10 ਦਿਨਾਂ 'ਚ ਕਰ ਦਿਆਂਗੇ ਇਹਨਾਂ ਨੂੰ।
ਵਾਹ, ਬਿਲਕੁਲ। ਕੱਲੇ ਨਮਕ ਤੋਂ ਬਿਨਾ ਸਭ ਕੁਝ ਕਰ ਸਕਦਾ ਬੰਦਾ ਜੇ ਕਰਨ ਵਾਲਾ ਹੋਵੇ।
ਤੁਸੀਂ ਕੁਛ ਵੀ 2-4 ਕਨਾਲਾਂ ਥਾਂ ਹੀ, 4 ਕਨਾਲਾਂ ਥਾਂ ਨਾ, 4 ਕਨਾਲਾਂ 'ਚੋਂ ਆਪਣੀ ਸਾਰੀ ਚੀਜ਼ ਪੈਦਾ ਹੋ ਸਕਦੀ ਹੈ।
ਸਾਰੀ ਮਿਰਚ ਲੋ ਲਾ ਕੇ।
ਤੇ ਛੋਟਾ ਟੱਬਰ 2-3 ਕਨਾਲਾਂ ਕਣਕ ਦੀਆਂ ਰੂੜੀ ਦੀ ਰੇਹ ਪਾ ਕੇ ਬੀਜਦੇ, ਲੋੜ ਹੀ ਨਹੀਂ।
ਬਾਬਾ, ਕਿੰਨੇ ਬੰਦੇ ਹਲਦੀ ਦੀ ਖੇਤੀ ਕਰੀ ਜਾਂਦੇ, ਕਿੰਨੇ ਬੰਦੇ ਮਿਰਚਾਂ ਦੀ ਖੇਤੀ ਕਰੀ ਜਾਂਦੇ ਆ, ਤੇ ਅਸੀਂ ਬਾਜ਼ਾਰਾਂ 'ਚ ਲੈਂਦੇ ਫਿਰਦੇ ਆ।
ਹਾਂ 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 ਹਾਂ, ਆਪਾਂ ਯਾਰ ਹੁਣ ਆਪਾਂ ਗੰਨਾ ਆਪਦਾ ਪਿਛਲੇ ਮੈਨੂੰ 10 ਸਾਲ ਹੋ ਗਏ ਗੰਨਾ ਬੀਜਦੇ ਨੂੰ, ਆਪਾਂ ਆਪਦਾ ਗੰਨਾ ਹੁਣ ਐਤਕੀ 5 ਕਿੱਲੇ ਗੰਨਾ ਆਪਦਾ ਲਾ ਲਿਆ।
ਹੂੰ ਹੂੰ
ਮੰਨ ਲਾ ਕੱਲ ਨੂੰ ਗੰਨੇ ਦਾ ਰੇਟ ਤੇਜ਼ ਹੋ ਜੇ, ਹੋਊਗਾ ਵੀ, ਆਪਣੇ ਆਪ ਦੇ ਖੇਤ ਆਪਾਂ ਆਪਦਾ ਪੀੜਾਂਗੇ, ਵੇਚਾਂਗੇ, ਮੌਜ ਨਾਲ ਮੌਜ ਕਰਾਂਗੇ, ਆਪਣਾ ਕਿਸੇ ਨਾਲ ਲੈਣਾ ਕੱਖ ਹੀ ਨਹੀਂ।
ਹੂੰ ਹੋਊਗਾ ਵਿੱਚ ਗੱਲ ਖਤਮ। ਹਾਂ ਹਾਂ, ਕਿੰਨਾ ਤੈਨੂੰ ਪਹਿਲਾਂ ਤੁਸੀਂ ਸ਼ੁਰੂ ਚ ਯੂਪੀ ਤੋਂ ਲਿਆਂਦਾ, ਕਿੰਨਾ ਕਿਰਾਇਆ ਪੈ ਗਿਆ, ਤੇ ਨਾਲੇ ਕੁਆਲਿਟੀ ਤੇਰੇ ਗੰਨੇ ਦੀ ਕਿੰਨੀ ਚੰਗੀ ਆ ਬਣੀ ਆ।
ਹਾਂ ਹਾਂ, ਕਿੰਨਾ ਬਾਈ? 630 ਰੁਪਏ ਗੰਨਾ ਆਇਆ ਆਹ।
630 ਰੁਪਏ ਪਹੁੰਚ ਪਈ ਆ।
ਹਾਂ, ਤੇ ਲੱਖੇ ਨੇ ਮੰਗਾਇਆ ਇੱਕ ਤਾਂ, ਜਾਂ ਆਪਣੇ ਘਲਾੜੇ ਤੇ ਦੋ ਥਾਈਂ ਗੰਨਾ ਆਉਂਦਾ ਇਹ।
ਹੂੰ ਹੂੰ
ਇੰਨਾ ਮਹਿੰਗਾ ਰੇਟ ਯਾਰ ਲੈ ਕੇ ਤੁਸੀਂ ਨੋ ਪ੍ਰੋਫਿਟ ਨੋ ਲਾਸ ਕੰਮ ਹੈ ਇਹ।
ਚਲ ਆਸ ਆ ਤੈਨੂੰ ਵੀ ਮੈਂ ਸ਼ੁਰੂ ਕਰ ਲਾਂ, ਰੋੜ ਲਾਂ ਤੇ ਇੰਨੇ ਅੱਜ ਤੇਰੇ ਕੋਲੇ 5 ਕਿੱਲੇ, ਅੱਗਾ ਹੁਣ 7 ਕਰ ਦੇਗਾ ਤੇ ਹੌਲੀ ਹੌਲੀ ਇਸ ਕੰਮ 'ਚ ਪੈ ਜਾ।
ਹਾਂ ਹਾਂ, ਇੰਨੇ ਰੱਬ ਭਲੀ ਕਰੂ। ਹਾਂ, ਨਹੀਂ ਹੋਰ ਆਪਣੇ ਸੱਜਣ ਮਿੱਤਰ ਨੇ ਬਹੁਤ ਕਹਿੰਦੇ ਨੇ ਕਿੱਲਾ 2 ਕਿੱਲੇ, ਹਰੇਕ ਬੰਦਾ ਕਹਿੰਦਾ ਵੀ ਲਾਵਾਂਗੇ ਯਾਰ।
ਹਾਂ, ਬਾਕੀ ਦਾ ਲਾਸਟ ਤੇ ਇਸ ਦਾ ਕਿਸਾਨਾਂ ਨੂੰ ਇਹ ਕਹਿੰਦੇ ਆ, ਕੋਈ ਕਨਾਲ 2 ਕਨਾਲ ਆਪਦੇ ਪਰਿਵਾਰ ਮੁਤਾਬਕ, ਆਪਦੀ ਜ਼ਮੀਨ ਮੁਤਾਬਕ ਜ਼ਰੂਰ ਲਾਓ ਗੰਨਾ।
ਹਾਂ ਹਾਂ, ਗੰਨਾ ਵੀ ਲਾਓ, ਸਬਜ਼ੀ ਵੀ ਬੀਜੋ, ਆਪਦੇ ਜੋਗਰਾ ਕੱਖ ਪੱਠਾ ਵੀ ਬੀਜੋ।
ਹਾਂ, ਸਬਜ਼ੀ ਵੀ ਲਾਓ। ਹਾਂ।
ਜਿਹੜਾ ਚਾਰ ਵਾਲਾ ਕਨਸੈਪਟ ਹੈ ਇਹਨੂੰ ਵੀ ਪਿੱਛੇ ਹਟੋ ਇਹ ਤੋਂ, ਇਹ ਤੁਹਾਡੇ ਪਸ਼ੂਆਂ ਨੂੰ ਖਰਾਬ ਕਰੂ, ਤੁਹਾਡੀਆਂ ਸਿਹਤਾਂ ਵਿਗਾੜੂ ਇਹ, ਕਿਉਂਕਿ ਇਹ ਉਹ ਠੰਡੇ ਮੁਲਕਾਂ ਦਾ ਸਿਸਟਮ ਆ, ਆਪਣੇ ਨਹੀਂ ਉਹ ਵਾਤਾਵਰਨ ਨਹੀਂ ਆਪਣੇ ਸਿਸਟਮ ਬਣਦਾ ਇਹ, ਹਨਾ।
ਹੂੰ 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 ਸਹੀ ਗੱਲ ਆ।
ਹਾਂ, ਠੀਕ ਹੈ ਜੀ।
ਚਲੋ ਠੀਕ ਹੈ ਜੀ ਬਾਈ, ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।